ਤੰਬਾਕੂ ਖਾਣ
ਓ ਯਾਰ, ਨਿਹੰਗ ਸਿੰਘ ਬਥੇਰੇ ਖਾਂਦੇ ਆ ਤਮਾਕੂ।
ਲਿਆਓ, ਫੜਾਓ ਕਿਹੜਾ?
ਦਿਖਾਓ ਕਿਹੜਾ ਖਾਂਦਾ ਨਾ ਤੁਹਾਡੇ ਸਾਹਮਣੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਪਹਿਰੇਦਾਰ ਨਹੀਂ ਅੰਦਰ, ਕੋਈ ਅੰਦਰ ਨਹੀਂ ਬੈਠਾ ਗਾ। ਜਿਵੇਂ ਮਰਜ਼ੀ ਕੋਈ ਚੈੱਕ ਕਰਨ ਵਾਲੇ, ਕੋਈ ਨਸ਼ਾ ਪਦਾਰਥ ਕੁਛ ਵੀ ਲੈ ਕੇ ਅੰਦਰ ਆ ਕੇ, ਕੋਈ ਵੀ ਆ ਕੇ ਜਿੱਦਾਂ ਮਰਜ਼ੀ ਬੇਅਦਬੀ ਕਰਕੇ ਜਾ ਸਕਦਾ ਵਾ। ਇਹ ਦਿਲਾਂ ਨੂੰ ਠੇਸ ਪਹੁੰਚੀ ਹੈ ਵੀ ਇਹਨਾਂ ਨੇ ਨਿਹੰਗ ਸਿੰਘਾਂ ਨੂੰ ਕਿਹਾ ਵੀ ਇਹ ਜਰਦਾ ਖਾਂਦੇ ਨੇ।
ਕਿਹੜਾ ਖਾਂਦਾ?
ਮੇਰੀ ਗੱਲ ਸੁਣ ਖਾਲਸਾ ਜੀ, ਬੋਲਣ ਦੀ ਕੋਈ ਲੋੜ ਨਹੀਂ ਹੈ।
ਬੋਲਣ ਦੀ ਤਾਂ ਬਾਪੂ ਹੈਗੀ ਆ, ਚੱਲ ਤੂੰ ਆਪਣੀ ਗੱਲ
ਹਾਂ, ਮੇਰੀ ਗੱਲ
ਤੁਸੀਂ ਇਸ਼ਾਰਾ ਗਲਤ ਕੀਤਾ।
ਤੁਸੀਂ ਤਮਾਕੂ ਖਾਣੇ ਵਾਲੇ।
ਤੁਸੀਂ ਕਿਹਾ ਨਾ।
ਤਮਾਕੂ ਮੈਂ ਇਹਨਾਂ ਨੂੰ ਕਿਹਾ ਤਾਂ ਬਥੇਰੇ ਖਾਣ ਵਾਲੇ ਆ।
ਹੁਣ ਦਾ ਤੇ ਹੁਣ ਵੀ ਕਹਿ ਰਿਹਾ। ਸਿੰਘ ਕਹਿਣ, ਨਿਹੰਗ ਸਿੰਘ।
ਸਿੰਘ ਸਾਹਿਬ।
ਤੁਸੀਂ ਨਿਹੰਗ ਸਿੰਘ ਕਿਹਾ, ਤੁਸੀਂ ਨਿਹੰਗ ਸਿੰਘ ਕਿਹਾ।
ਤੁਹਾਡੀ ਵੀਡੀਓ ਤੁਹਾਡੀ ਸੰਗਤ ਤੱਕ ਪਹੁੰਚੀ ਹੋਈ ਹੈ ਵੀਡੀਓ, ਤੁਸੀਂ ਇਹਦੇ ਵਿੱਚ ਨਿਹੰਗ ਸਿੰਘ ਜੀ ਸ਼ਬਦ।
ਕੌਣ? ਹਾਂਜੀ ਭਾਈ ਸਾਹਿਬ, ਕੀ ਕਾਰਵਾਈ ਕੀਤੀ ਹੈ?
ਨਿਹੰਗ ਸਿੰਘ ਤਾਂ ਨਹੀਂ ਹੈਗੇ, ਹੋਰ ਬਹੁਤ ਆ ਨਿਹੰਗ ਸਿੰਘ।
ਅੱਛਾ, ਇਹ ਨਿਹੰਗ ਸਿੰਘ ਨਹੀਂ ਹੈਗੇ ਜੀ?
ਆ ਨਹੀਂ ਹੈਗੇ।
ਬਾਬਾ ਜੀ, ਤੁਸੀਂ ਅੰਮ੍ਰਿਤ ਕਾਹਤੋਂ ਨਹੀਂ ਛਕਿਆ?
ਬਹਿ ਜਾ, ਬਹਿ ਜਾ।
ਹਾਂਜੀ।
ਬਾਬਾ ਜੀ, ਮੈਂ ਕਿਸੇ ਚ ਉਹ ਨਹੀਂ ਹੈਗਾ ਵੀ ਮੈਂ ਕਿਸੇ ਦਾ ਦੇਣਦਾਰ ਨਹੀਂ ਛਕਿਆ।
ਨਹੀਂ ਛਕਿਆ ਨਾ, ਫਿਰ ਤੁਸੀਂ ਸੋਚ ਸਕਦੇ ਹੋ ਕਿਸੇ ਨੂੰ ਗੁਰਸਿੱਖੀ ਨਾਲ ਜੋੜ ਸਕਦੇ ਹੋ ਤੁਸੀਂ ਕਿਸੇ ਗੁਰੂ ਘਰ ਦਾ ਮਤਲਬ ਇਹਦਾ ਵੀ ਧਰਮ
ਮੇਰੀ ਗੱਲ ਸੁਣੋ, ਮੇਰੀ ਗੱਲ ਗੱਲ ਸੁਣੋ। ਦਾ ਗੁਰਦੁਆਰਾ ਨਹੀਂ ਹੈ, ਇਹ ਸਾਡਾ ਗੁਰਦੁਆਰਾ ਹੈ।
ਬਾਬਾ ਜੀ, ਤੁਹਾਡਾ
ਗੁਰਦੁਆਰੇ ਪਰ ਕਬਜ਼ਾ ਕਰ ਸਕਦੇ ਹਾਂ।
ਗੁਰੂ ਗ੍ਰੰਥ ਸਾਹਿਬ ਜੀ ਘਰਾਂ ਛਾਪੇ?
ਗੁਰੂ ਗ੍ਰੰਥ, ਮੇਰੀ ਗੱਲ ਸੁਣ।
ਕਿੱਥੋਂ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ?
ਐਸਜੀਪੀਸੀ ਦੇ ਕੰਟਰੋਲ ਚ ਨਹੀਂ ਹੈ।
ਮਹਾਰਾਜ ਉੱਥੋਂ ਲੈ ਕੇ ਆਏ ਨਾ, ਉਹ ਘਰਾਂ ਦਾ ਨਹੀਂ ਛਾਪਿਆ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ।
ਉਹ ਕਿੱਥੋਂ ਲਿਆਂਦਾ ਅੰਦਰ?
ਕਿੱਥੋਂ ਲਿਆਂਦਾ?
ਲੈ ਕੇ ਜਿਹੜੇ ਅਮਰੀਕਾ ਲੈ ਕੇ ਜਾਂਦੇ ਆ, ਉਹ ਕਿੱਥੋਂ ਲੈ ਕੇ ਜਾਂਦੇ ਆ?
ਤੇ ਫਿਰ
ਅਸੀਂ ਨਹੀਂ ਆਉਣਾ।
ਬਾਬਾ ਜੀ, ਇੱਕ ਗੱਲ ਹੋਰ, ਅੰਦਰ ਪਹਿਰੇਦਾਰ ਨਹੀਂ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਅੱਜ ਜੀ ਦੇਖੋ, ਜੇ ਤਾਂ ਇਹ ਚੀਜ਼ ਤੇ ਨਹੀਂ ਆਉਂਦੇ, ਜਿਹੜਾ ਨਿਹੰਗ ਸਿੰਘਾਂ ਨੂੰ ਜਰਦਾ ਖਾਣ ਵਾਲੀ ਗੱਲ ਬੋਲੀ ਹੈ, ਇਸ ਤੋਂ ਬਾਅਦ ਥਾਣੇ ਜਾ ਕੇ ਪਰਚਾ ਦਰਜ ਕਰਾਇਆ ਜਾਊਗਾ।
ਹਾਂਜੀ। ਹਾਂਜੀ।
ਕਿਉਂਕਿ ਦੇਖੋ, ਅਸੀਂ ਨਿਮਰਤਾ ਨਾਲ ਇੱਥੇ ਬੇਨਤੀ ਕਰਨ ਆਏ ਸੀ, ਅਸੀਂ ਨਿਮਰਤਾ ਨਾਲ ਬੇਨਤੀ ਕਰਨ ਆਏ, ਸਾਰੇ ਇਸ਼ਾਰੇ ਕਰਕੇ ਸਾਡੇ ਕੋਲ ਵੀਡੀਓ, ਕਹਿੰਦਾ ਇੱਥੇ ਰੱਖੇ ਹੋਏ ਸੀ, ਕਹਿੰਦਾ ਨਿਹੰਗ।
ਬਾਬਾ ਜੀ, ਮੈਨੂੰ ਐਂ ਦੱਸੋ।
ਝੂਠ ਬੋਲਦਾ ਹੈ। ਵੀਡੀਓ ਬੇੜਾ ਤੁਹਾਡਾ, ਵੀਡੀਓ ਕਿਰਪਾਨਾਂ ਪਾਈਆਂ, ਝੂਠ ਬੋਲਣ ਲਈ। ਸਾਡੇ ਕੋਲ ਵੀਡੀਓ, ਅੰਮ੍ਰਿਤਧਾਰੀ ਹੋ ਤੁਸੀਂ, ਝੂਠ ਬੋਲਣ ਲਈ।
95 ਏ ਦੀ ਧਾਰਾ ਲਾ ਕੇ ਬੇਅਦਬੀ ਦਾ ਪਰਚਾ ਦਰਜ ਹੁੰਦਾ।
ਬੰਦ ਕਰਨਾ, ਅਸੀਂ ਫਿਰ ਕੋਈ ਗੱਲਬਾਤ ਨਹੀਂ ਕਰਨੀ, ਚਲੋ।
ਨਾ ਕਰੋ, ਅਸੀਂ ਇੱਥੇ ਆ, ਅਸੀਂ ਗੱਲ ਨਿਬੇੜਨੀ ਹੈ।
ਇਹ ਗੁਰਦੁਆਰਾ ਸਾਡਾ ਅਸੀਂ ਆਪ ਬਣਾਇਆ ਹੈ, ਆਪ ਬਣਾਇਆ।
ਤੁਹਾਡਾ ਪਰਸਨਲ ਹੈ, ਤੁਹਾਡਾ ਨਿੱਜੀ ਹੈ?
ਨਿੱਜੀ ਨਹੀਂ, ਅਸੀਂ ਬਣਾਇਆ, ਆਪਣੀ ਪ੍ਰਾਪਰਟੀ ਖਰੀਦ ਕੇ ਬਣਾਇਆ ਇਹ।
ਤੁਹਾਡਾ ਵੇ?
ਹਾਂ, ਲੋਕਾਂ ਨੇ ਸਾਨੂੰ ਦਿੱਤਾ।
ਮਤਲਬ
ਪ੍ਰਾਪਰਟੀ ਬਾਬਾ ਜੀ ਲੋਕਾਂ ਦੇ ਪੈਸੇ ਦਿੱਤੇ, ਤੁਸੀਂ ਆਪਣੇ ਪੱਲੇ ਤੇ ਪੈਸੇ ਨਹੀਂ ਦਿੱਤੇ।
ਅਸੀਂ ਲੋਕਾਂ ਨੇ
ਤੁਸੀਂ ਆਪਣੇ ਪੱਲੇ ਤੇ ਪੈਸੇ ਲੈ ਕੇ ਪ੍ਰਾਪਰਟੀ।
ਤੁਸੀਂ ਲੋਕਲ ਹੋ ਭਾਜੀ, ਲੋਕਲ ਉੱਥੇ? ਹਾਂਜੀ, ਗੁਰਦੁਆਰਾ ਕਿਹਨੇ ਬਣਾਇਆ?
ਗੁਰਦੁਆਰਾ ਪਿੰਡ ਦੇ ਸਹਿਯੋਗ ਨਾਲ ਗੁਰਦੁਆਰਾ ਬਣਿਆ ਜੀ।
ਜੇਕਰ ਗੱਲ ਬਾਬਾ ਜੀ ਖਤਮ ਹੈ, ਜੇ ਕਮੇਟੀ ਨਹੀਂ ਮਿਲਦੀ ਤਾਂ ਗੁਰਦੁਆਰਾ ਬੰਦ ਹੋਊਗਾ। ਜੇ ਕਮੇਟੀ ਨਹੀਂ ਹੋਊਗੀ ਤਾਂ ਉਹਦਾ ਮਹਾਰਾਜ ਸਰੂਪ ਲਾਇਆ ਜਾਊਗਾ।
ਗੁਰੂ ਦੀ ਤਾਬਿਆ 'ਚ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ, ਕੋਈ ਨਹੀਂ ਹੈਗਾ
ਮੇਰੀ ਗੱਲ ਤਾਂ ਸੁਣੋ, ਕਿਆ ਸੱਚ
ਕੋਈ ਬੇਅਦਬੀ ਕਰ ਗਿਆ ਕਿ ਕੌਣ ਜ਼ਿੰਮੇਵਾਰ ਹੈ?
ਤੁਸੀਂ ਮੇਰੀ ਗੱਲ ਸੁਣੋ, ਹੁਣ ਜਿਹੜੀ ਐਸਜੀਪੀਸੀ ਹੈ, ਉਹ ਤਾਂ ਪ੍ਰਬੰਧਕ ਚਲਾਉਂਦੀ ਹੈ।
ਪ੍ਰਬੰਧ ਵਾਸਤੇ ਹੁੰਦੀ ਹੈ। ਐਸਜੀਪੀਸੀ ਮੈਂਬਰ ਛਕੇ ਬਣੀ ਹੈ।
ਬੈਠ ਕੇ ਗੱਲ ਕਰ ਲਓ।
ਐਸਜੀਪੀਸੀ ਮੈਂਬਰ ਛਕਿਆ ਵਾ ਕਿ ਨਹੀਂ ਛਕਿਆ ਵਾ?
ਕਿਆ ਉਹ ਸਾਰੇ ਮੈਂਬਰਾਂ ਨੇ ਛਕਿਆ ਵਾ?
ਹਾਂ।
ਬਿਲਕੁਲ, ਬਿਲਕੁਲ।
ਉਹ ਦੇਖ ਲਓ ਬਾਈ।
ਨਹੀਂ ਛਕਿਆ।
ਨਹੀਂ ਨਹੀਂ, ਏਦਾਂ ਦੇ ਯਾਰ, ਇਹ ਗਲਤੀ ਕਰ ਰਹੇ ਹੋ।
ਬਾਬਾ ਜੀ, ਤੁਸੀਂ ਗਲਤ ਬੋਲੀ ਜਾਂਦੇ ਹੋ।
ਇੱਕ ਮਿੰਟ।
ਇਹਨਾਂ ਨੇ ਉੱਠ ਕੇ ਜਾਣਾ, ਜਾ ਸਕਦੇ ਆ।
ਹਾਂਜੀ।
ਅਸੀਂ ਇਹਦਾ ਇੱਕ ਲੈਟਰ
ਇੱਕ ਮਿੰਟ।
ਇੱਕ ਮਿੰਟ, ਇੱਕ ਬਾਬਾ ਜੀ, ਇੱਕ ਮਿੰਟ, ਇੱਕ ਬੰਦਾ ਬੋਲੋ।
ਜੇ ਇਹਨਾਂ ਨੇ ਉੱਠ ਕੇ ਜਾਣਾ, ਜਾ ਸਕਦੇ ਆ। ਦੇਖੋ ਜੀ, ਅੱਜ ਦੋ ਕਾਰਵਾਈਆਂ ਹੋਣੀਆਂ। ਇੱਕ ਤਾਂ ਜਿਹੜਾ ਇਹ ਲੈਟਰ ਹੈ ਐਸਜੀਪੀਸੀ ਵੱਲੋਂ ਆਇਆ ਵਾ, 2013 ਦਾ ਮਤਾ।
ਹਾਂਜੀ।
ਜੇ ਅੰਮ੍ਰਿਤ ਨਹੀਂ ਛਕਦੀ ਪੰਜ ਮੈਂਬਰੀ, ਸਾਨੂੰ 15 ਦਿਨ ਦਾ ਕਮੇਟੀ ਨਹੀਂ, ਪੰਜ ਮੈਂਬਰੀ ਨਹੀਂ ਦਿਖਦੀ, ਤਾਂ ਇੱਥੇ ਕਮੇਟੀ ਹੋਰ ਐਸਜੀਪੀਸੀ ਵੱਲੋਂ ਜਾਂ ਨਿਹੰਗ ਸਿੰਘਾਂ ਵੱਲੋਂ ਆ ਕੇ ਨਵੀਂ ਕਮੇਟੀ ਬਣੀ ਆ।
ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ।
ਤੁਸੀਂ ਆਪਣਾ ਬਾਅਦ ਚ ਬੋਲਿਓ ਜੀ।
ਮੈਂ ਸੁਣ ਲਿਆ ਥੋੜੀ
ਗੱਲ ਸੁਣ ਲਓ ਬਾਬਾ ਜੀ, ਇੱਕ ਗੱਲ ਸੁਣ, ਉਹਨਾਂ ਦੀ ਵੀ ਸੁਣ ਲਓ।
ਤੁਹਾਡੀ ਸਾਰੀ ਗੱਲ ਸਮਝ ਗਈ।
ਇਹ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਲਿਖਿਆ, ਇਹ ਅਸੀਂ ਨਾਨਕ ਨਾਮ ਲੇਵਾ ਸੰਗਤ ਅਸੀਂ ਹੈ। ਅਸੀਂ ਐਸਜੀਪੀਸੀ ਨੂੰ, ਨਿਹੰਗ ਸਿੰਘਾਂ ਨੂੰ ਬੇਨਤੀ ਕਰਾਂਗੇ, ਇੱਥੇ ਅਸੀਂ ਪੰਜ ਮੈਂਬਰੀ 15 ਦਿਨ ਦਾ ਸਮਾਂ ਦਿੰਦੇ ਹਾਂ। ਅੱਜ ਕਿੰਨੀ ਤਰੀਕ ਹੋ ਗਈ?
ਆਰੇ ਬਾਈ ਨੇ ਕੀਤੀ। ਆ ਚੱਕਿਓ ਇੱਧਰ ਤੱਕ ਖੜੇ ਜੀ ਨਾ।
ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਬੈਠੋ ਤੇ ਬੈਠੋ। ਬੈਠੋ।
ਸ੍ਰੀ ਅਕਾਲ ਤਖਤ ਸਾਹਿਬ ਜੀ, ਮਿਤੀ 7 ਮੱਘਰ ਸੰਮਤ ਨਾਨਕਸ਼ਾਹੀ 543 ਮੁਤਾਬਕ 22 ਨਵੰਬਰ 2013 ਬੰਦ ਸਿੰਘ ਸਾਹਿਬਾਨ ਦੇ ਸ੍ਰੀ ਇਕੱਤਰਤਾ ਦੌਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਨੇ ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰਬੰਧ ਦੀ ਵੱਖ ਵੇਖ ਸਕਦੀਆਂ ਹਨ। ਇਹਨਾਂ ਕਮੇਟੀਆਂ ਵਿੱਚ ਮੈਂਬਰ ਕੇਵਲ ਜਿਨ੍ਹਾਂ ਮੈਂਬਰਾਂ ਦੇ ਨਾਂ ਪਿੱਛੇ ਸਿੰਘ ਸਿੰਘ ਲੱਗਦਾ ਹੈ, ਸਾਬਤ ਸੂਰਤ ਅਤੇ ਅੰਮ੍ਰਿਤਧਾਰੀ ਹੀ ਹੋ ਸਕਦੇ ਹਨ। ਸਮੂਹ ਗੁਰੂ ਨਾਨਕ ਨਾਮ ਲੇਵਾ। ਅੱਛਾ ਜੀ, ਪੜ੍ਹ ਲਈ ਹੈ, ਪੜ੍ਹ ਲਈ। ਇੱਕ ਮਿੰਟ, ਇੱਕ ਮਿੰਟ। ਚਲੋ, ਹੁਣ ਤੁਸੀਂ ਦੱਸੋ ਆਪਣੀ ਗੱਲ। ਇੱਕ ਮਿੰਟ, ਇਹ ਮੋਬਾਈਲ ਨਹੀਂ ਕਰਨਾ ਹੈ, ਵੀਡੀਓ ਨਹੀਂ ਬਣਾਉਣੀ।
ਮੀਡੀਆ ਬਾਪੂ ਦਾ।
ਮੀਡੀਆ।
ਅਸੀਂ ਨਹੀਂ ਕਰਨਾ, ਵੀਡੀਓ ਬਣਾਉਣੀ ਓ ਨਹੀਂ ਹੈ।
ਬਾਬਾ ਜੀ, ਪੱਤਰਕਾਰ।
ਗੱਲ ਤੇ ਬਾਬਾ ਬਿਨਾਂ ਹੁੰਦੇ ਤਾਂ ਤੁਸੀਂ ਕੱਲ ਨੂੰ ਕੁਝ ਵੀ ਕਹਿ ਸਕਦੇ ਜੀ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਹੁਣ ਸਾਰੇ ਗੱਲਬਾਤ ਕਰਨ ਆਏ ਨੇ।
ਗੱਲ ਸੁਣੋ ਇੱਕ ਮਿੰਟ।
ਹਾਂਜੀ, ਆ ਵੀ ਗੱਲ ਤੇ ਹਾਂਜੀ।
ਤੁਸੀਂ ਸਾਡੇ ਨਾਲ ਗੱਲਬਾਤ ਕਰਨ ਆਏ ਆ, ਮੀਡੀਆ, ਅਸੀਂ ਤਾਂ ਨਹੀਂ ਤੁਹਾਨੂੰ ਕਿਹਾ ਵੀ ਸਾਡੇ ਨਾਲ ਮੀਡੀਆ ਲਿਆਓ।
ਤੁਸੀਂ ਜਿਹੜੀ ਗੱਲ ਬੋਲੀ ਹੈ ਵੀ
ਨਾ, ਅਸੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਕੁਛ ਕਰੀ, ਅਸੀਂ ਤੁਹਾਡੀ ਗੱਲ ਸੁਣ ਲਈ।
ਸਾਡੇ ਚੋਂ ਕੱਢੋ ਕੌਣ ਜਰਦਾ ਖਾਂਦਾ।
ਜਰਦਾ ਖਾਂਦੇ ਕੌਣ?
ਉਹ ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਨਾਲ ਨਹੀਂ ਜਾਣਾ। ਹਾਂਜੀ। ਅਸੀਂ ਤੁਹਾਡੇ ਵਿੱਚ ਨਹੀਂ ਰਹਿੰਦੇ। ਮੇਰੀ ਸੁਣ ਲਓ ਗੱਲ ਪਹਿਲਾਂ।
ਵਿੱਚ ਰਹਿੰਦੇ।
ਮੇਰੀ ਗੱਲ ਸੁਣ ਖਾਲਸਾ ਜੀ, ਬੋਲਣ ਦੀ ਕੋਈ ਲੋੜ ਨਹੀਂ ਹੈ।
ਬੋਲਣ ਦੀ ਤਾਂ ਬਾਪੂ ਹੈਗੀ ਆ, ਚੱਲ ਤੂੰ ਆਪਣੀ ਗੱਲ ਸੁਣ ਲੈ।
ਹਾਂ, ਮੇਰੀ ਗੱਲ ਦੇਖੋ।
ਗੱਲ ਸੁਣ ਲਓ।
ਗੱਲ ਸੁਣੋ।
ਸੁਣ ਤਾਂ ਲਓ ਪਹਿਲਾਂ। ਹਾਂ।
ਪਹਿਲਾਂ ਮੇਰੀ ਗੱਲ ਸੁਣੋ ਵੀ ਅਸੀਂ ਮੀਡੀਆ ਦੇ ਸਾਹਮਣੇ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਬਾਪੂ, ਗੱਲ ਉਹ ਕਹੀ ਜਿਹੜੀ ਸੋਹਣੀ ਲੱਗੇ ਸਾਰਿਆਂ ਨੂੰ। ਚਲੋ ਊਂ ਹੀ ਕਰ ਲਓ ਬਾਈ।
ਹਾਂ, ਅਸੀਂ ਮੀਡੀਆ ਦੇ ਸਾਹਮਣੇ ਕੋਈ ਗੱਲ ਕਰਨੀ
ਨਹੀਂ ਜੀ।
ਠੀਕ ਹੈ ਵੀ ਮੇਰੀ ਗੱਲ
ਬਾਪੂ ਜੀ, ਨਿਮਰਤਾ ਨਾਲ ਗੱਲ ਕਰਾਂਗੇ, ਨਿਮਰਤਾ ਨਾਲ ਕਰਾਂਗੇ।
ਪਹਿਲਾਂ ਸੁਣ ਲਓ
ਉੱਚੀ ਆਵਾਜ਼ 'ਚ ਨਹੀਂ ਅਸੀਂ ਉੱਚੀ ਆਵਾਜ਼ 'ਚ ਨਹੀਂ ਬੋਲਾਂਗੇ। ਤੁਸੀਂ ਵੱਡੇ ਆ, ਰਿਸਪੈਕਟ ਆ। ਬਾਬਾ ਜੀ ਨੇ ਕਿਹਾ ਨਿਹੰਗ ਸਿੰਘ ਜਰਦਾ ਖਾਂਦੇ ਆ। ਸਾਡੇ ਬਾਣੇ ਨੂੰ, ਸਾਡੇ ਦਿਲਾਂ ਨੂੰ ਠੇਸ ਪਹੁੰਚੀ ਹੈ ਵੀ ਇਹਨਾਂ ਨੇ ਨਿਹੰਗ ਸਿੰਘਾਂ ਨੂੰ ਕਿਹਾ ਵੀ ਇਹ ਜਰਦਾ ਖਾਂਦੇ ਨੇ।
ਕਿਹੜਾ ਖਾਂਦਾ ਹੈ ਸਾਨੂੰ ਦੱਸੋ, ਅਸੀਂ
ਇੱਕ ਮਿੰਟ, ਸਾਡੇ ਕੋਲ ਇਹਦਾ ਜਵਾਬ ਮੈਂ ਦਿੰਦਾ, ਇੱਕ ਮਿੰਟ ਮੈਂ ਦਿੰਦਾ। 100 ਆਦਮੀ ਹੁੰਦਾ, ਕਿਆ 100 ਦੇ 100 ਹੀ ਪਰਪੱਕ ਹੁੰਦੇ ਆ?
ਸਾਡੇ ਨਾਲ ਤਾਂ ਪਰਪੱਕ ਹੈ ਜੀ।
ਮੇਰੀ ਗੱਲ
ਨਹੀਂ, ਜਿਹੜਾ ਖਾਂਦਾ ਉਹਨੂੰ ਬਾਹਰ ਸਾਡੇ ਸਾਹਮਣੇ ਲਿਆਓ।
ਨਹੀਂ, ਅਸੀਂ ਉਹਦੇ ਨਾਲ
ਸਾਡੇ ਸਾਹਮਣੇ ਕਰੋ ਨਾ।
ਅਸੀਂ ਉਹਦੇ ਨਾਲ ਨਹੀਂ ਜਾਂਦੇ। ਠੀਕ ਹੈ। ਪਹਿਲੀ ਚੀਜ਼ ਤਾਂ ਮੇਰੀ ਗੱਲ ਤੋਂ ਸੁਣੋ, ਅਸੀਂ ਵੀ ਕਹਿੰਦੇ ਅਸੀਂ ਵੀ 100 ਬੰਦਾ ਫਰਜ਼ ਕਰੋ ਅਸੀਂ ਬੈਠਾ, ਇਹ ਜ਼ਰੂਰੀ ਨਹੀਂ ਹੈ ਵੀ 100 ਇਹ ਬੰਦਾ ਬਹੁਤ ਬੜਾ ਕਰੈਕਟਰ ਦਾ ਹੋਵੇ।
ਤੁਸੀਂ 100 ਭਰਨਾ ਹੋ, ਤੁਸੀਂ ਉਰੇ ਸਾਡੇ ਪਰ ਆਓ।
ਮੇਰੀ ਗੱਲ ਮੇਰੀ ਗੱਲ ਦਾ ਜਵਾਬ।
ਲੱਖਾਂ ਹੀ
ਗੱਲ ਪਤਾ ਕਿਆ ਬਾਬਾ ਜੀ, ਜਿਹੜਾ ਕੋਈ ਥਰਡ ਪਰਸਨ ਕਹਿੰਦਾ ਫੇਰ ਗੱਲ ਜਾਇਜ਼ ਤੀ ਉਹ, ਪਰ ਆਪਣੇ ਆਪਣੇ ਹੀ ਕਹਿ ਰਹੇ ਆ, ਆਪਣੇ ਗੁਰਦੁਆਰਾ ਸਾਹਿਬ ਦੇ ਇੱਕ ਮੈਂਬਰ ਕਹਿ ਰਹੇ ਆ ਵੀ ਨਿਹੰਗ ਸਿੰਘ ਜਰਦਾ ਖਾਂਦੇ ਆ।
ਵੀਡੀਓ ਬਣੀ ਵੀ ਹੈ ਤੁਹਾਡੀ।
ਦੂਏ ਨੇ ਤੀਏ ਬੰਦੇ ਨੇ ਤਾਂ ਉਂਗਲੀ ਚੱਕਣੀ ਆ।
ਨਿਹੰਗ ਸਿੰਘ ਕਿਹਾ ਤੁਸੀਂ।
ਉਹ ਤੁਹਾਨੂੰ ਨਹੀਂ ਕਿਹਾ ਹੈ, ਮੇਰੀ ਗੱਲ ਸੁਣੋ।
ਨਿਹੰਗ ਸਿੰਘ ਦਾ ਸਾਰੇ ਹੀ ਹੋ ਗਏ, ਨਿਹੰਗ ਸਿੰਘ ਦਾ ਸਾਰੇ ਹੀ ਆ।
ਕਿਹਾ ਕਿਉਂ?
ਹਾਂ, ਸਾਰੇ ਹੈ।
ਖਾਣ ਵਾਲੇ ਬਹੁਤ ਆ ਫਿਰ ਤੁਸੀਂ।
ਅਸੀਂ ਉੱਪਰ ਜਾਵਾਂਗੇ, ਆਪਣੇ ਹੋਰ ਸਾਡੇ ਜਥੇਦਾਰ ਬਥੇਰੇ ਬੈਠੇ ਆ। ਵੀਡੀਓ ਸਾਡੀ ਸਾਨੂੰ ਗਲਤ ਕਿਹਾ ਗਿਆ।
ਮੈਂ ਫੇਰ ਕਰੀ ਜਾਂਦੇ ਆ, ਤੂੰ ਇੱਕ ਮਿੰਟ ਜਾਂ ਬੰਦ ਕਰਾ, ਤੂੰ ਬੰਦ ਕਰ।
295 ਏ ਦੀ ਧਾਰਾ ਲਾ ਕੇ ਬੇਅਦਬੀ ਦਾ ਪਰਚਾ ਦਰਜ ਹੁੰਦਾ।
ਬੰਦ ਕਰਨਾ, ਅਸੀਂ ਫੇਰ ਕੋਈ ਗੱਲਬਾਤ ਨਹੀਂ ਕਰਨੀ, ਚਲੋ।
ਇਹ ਗੱਲ ਨਾ ਕਰੋ, ਅਸੀਂ ਇੱਥੇ ਆ, ਅਸੀਂ ਗੱਲ ਨਿਬੇੜਨੀ ਹੈ।
ਹੰਕਾਰੇ ਦੇ ਬੰਦੇ ਆ।
ਨਾਲੇ ਮੇਰੀ ਗੱਲ ਬਾਈ, ਇੱਕ ਮਿੰਟ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ।
ਚੁੱਪ ਚੁੱਪ, ਇੱਕ ਮਿੰਟ ਚੁੱਪ ਕਰ।
ਇੱਕ ਮਿੰਟ ਦਿਓ।
ਮੀਡੀਆ ਸਭ ਪਾਸੇ ਚੱਲਦਾ ਹੈ।
ਜੇ ਇਹਨਾਂ ਨੇ ਜਾਣਾ,
ਹਾਂਜੀ, ਇੱਕ ਮਿੰਟ।
ਇਹਨਾਂ ਨੇ ਉੱਠ ਕੇ ਜਾਣਾ ਜਾ ਸਕਦੇ ਆ।
ਹਾਂਜੀ।
ਇਹ ਇਹਦਾ ਇੱਕ ਲੈਟਰ।
ਇੱਕ ਮਿੰਟ।
ਇੱਕ ਮਿੰਟ, ਇੱਕ ਬਾਬਾ ਜੀ, ਇੱਕ ਮਿੰਟ, ਇੱਕ ਬੰਦਾ ਬੋਲੋ।
ਜੇ ਇਹਨਾਂ ਨੇ ਉੱਠ ਕੇ ਜਾਣਾ ਜਾ ਸਕਦੇ ਆ। ਦੇਖੋ ਜੀ, ਅੱਜ ਦੋ ਕਾਰਵਾਈਆਂ ਹੋਣੀਆਂ। ਇੱਕ ਤਾਂ ਜਿਹੜਾ ਇਹ ਲੈਟਰ ਹੈ ਐਸਜੀਪੀਸੀ ਵੱਲੋਂ ਆਇਆ ਵਾ 2013 ਦਾ ਮਤਾ, ਜੇ ਅੰਮ੍ਰਿਤ ਨਹੀਂ ਛਕਦੀ ਪੰਜ ਮੈਂਬਰੀ, ਸਾਨੂੰ 15 ਦਿਨ ਦਾ ਕਮੇਟੀ ਨਹੀਂ, ਪੰਜ ਮੈਂਬਰੀ ਨਹੀਂ ਦਿਖਦੀ ਤਾਂ ਇੱਥੇ ਕਮੇਟੀ ਹੋਰ ਐਸਜੀਪੀਸੀ ਵੱਲੋਂ ਜਾਂ ਨਿਹੰਗ ਸਿੰਘਾਂ ਵੱਲੋਂ ਆ ਕੇ ਨਵੀਂ ਕਮੇਟੀ ਬਣੀ। ਤੁਸੀਂ ਆਪਣਾ ਬਾਅਦ ਚ ਬੋਲਿਓ ਜੀ।
ਮੈਂ ਸੁਣ ਲਿਆ ਥੋੜੀ।
ਗੱਲ ਸੁਣ ਲਓ ਬਾਬਾ ਜੀ, ਇੱਕ ਗੱਲ ਸੁਣ, ਉਹਨਾਂ ਦੀ ਵੀ ਸੁਣ ਲਓ।
ਤੁਹਾਡੀ ਸਾਰੀ ਗੱਲ ਸਮਝ ਗਈ।
ਇਹ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ ਲਿਖਿਆ, ਇਹ ਅਸੀਂ ਨਾਨਕ ਨਾਮ ਲੇਵਾ ਸੰਗਤ ਅਸੀਂ ਹੈ। ਅਸੀਂ ਐਸਜੀਪੀਸੀ ਨੂੰ ਨਿਹੰਗ ਸਿੰਘਾਂ ਨੂੰ ਬੇਨਤੀ ਕਰਾਂਗੇ, ਇੱਥੇ ਅਸੀਂ ਪੰਜ ਮੈਂਬਰੀ 15 ਦਿਨ ਦਾ ਸਮਾਂ ਦਿੰਦੇ ਹਾਂ। ਅੱਜ ਕਿੰਨੀ ਤਰੀਕ ਹੋ ਗਈ? 13 ਹੋ ਗਈ,
15, 15।
30 ਤਰੀਕ ਦਾ ਸਮਾਂ ਦਿੱਤਾ, 15 ਦਿਨ ਦਾ ਸਮਾਂ ਤਾਂ ਜਾਂਦਾ। ਜੇ ਅੱਜ ਹੀ ਸਾਨੂੰ ਕਮੇਟੀ ਪੰਜ ਮੈਂਬਰੀ ਨਹੀਂ ਦਿਖਦੀ ਅੰਮ੍ਰਿਤਧਾਰੀ, ਤਾਂ ਇੱਥੇ ਕਮੇਟੀ ਬਦਲੀ ਜਾਊਗੀ।
ਨਹੀਂ ਤੇ ਆਪਣੇ ਤਿਆਰ ਕਰ ਲਓ, ਨਹੀਂ ਤੇ ਤਿਆਰ ਕਰੋ।
ਇਹ ਬਦਲ ਕੇ ਰਹੋਗੇ ਜੀ ਬਾਬਾ ਜੀ।
ਤੁਸੀਂ ਤਾਂ ਮਤ ਸਾਡੇ
ਅਸੀਂ ਗਾਹਾਂ ਜਾਉਂਗੇ, ਸਾਡੇ ਉੱਪਰ ਬਥੇਰਾ ਬੈਠੇ।
ਸਾਡੇ ਪਿੰਡ ਦੇ ਬੰਦੇ ਹੋਣਗੇ,
ਬੰਦੇ ਹੋਣਗੇ, ਅਸੀਂ ਨਹੀਂ ਕਹਿੰਦੇ ਵੀ ਕੋਈ ਤੀਆ ਬੰਦਾ
ਨੂੰ ਬਣਾਉਂਗੇ। ਅੰਮ੍ਰਿਤਧਾਰੀ ਤੁਸੀਂ ਲਿਆਓ ਜਿਹੜਾ ਮਰਜ਼ੀ ਸਿੰਘ, ਤੁਸੀਂ ਲਿਆਓ ਆਪਣੇ ਬੰਦੇ ਅੰਮ੍ਰਿਤਧਾਰੀ ਲਿਆਓ ਉਰੇ।
ਤੁਸੀਂ ਲਿਆਓ, ਦੇਖੋ, ਅੰਮ੍ਰਿਤਧਾਰੀ ਲਿਆਓ।
ਅਸੀਂ ਗੈਰ ਅੰਦਰੇ ਪਿਸ਼ਾਬ ਕਰੀ ਜਾਂਦੇ ਗੁਰਦੁਆਰਾ ਸਾਹਿਬ ਦੇ ਕੰਧਾਂ ਪਰ ਪਿਸ਼ਾਬ ਕਰੀ ਜਾਂਦੇ।
ਅੰਮ੍ਰਿਤਧਾਰੀ ਬੰਦੇ ਲਿਆਓ।
ਇੱਕ ਇੱਕ
ਵੀਡੀਓ ਸਾਡੇ ਕੋਲ ਬਣੀ ਹੋਈ,
ਤੁਸੀਂ ਅੰਮ੍ਰਿਤਧਾਰੀ ਬੰਦੇ ਲਿਆਓ।
ਹੱਥ ਵੀ ਨਹੀਂ ਧੋਏ ਫਿਰ।
ਮੇਰੀ ਗੱਲ ਸੁਣੋ,
ਬੰਦੇ ਲਿਆਓ ਪੰਜ।
ਜਿਹੜੇ
ਟੂਟੀ ਨੂੰ ਪੈਪ ਲੱਗਿਆ ਹੋਇਆ।
ਪਿੱਛੋਂ ਪਾਣੀ ਆਉਂਦਾ
ਇਹ ਤਾਂ ਸਾਨੂੰ ਕੋਈ ਲੜਾਈ ਨਹੀਂ ਪੜਾਈ ਨਹੀਂ, ਸਾਨੂੰ 15 ਦਿਨ ਤੱਕ ਅੰਮ੍ਰਿਤਧਾਰੀ ਕਮੇਟੀ ਦਿਖਾ ਦਿਓ।
ਨਹੀਂ, ਕਰਨਾ ਅਸੀਂ ਨਹੀਂ ਕਰਨੀ ਗੱਲਬਾਤ। ਮੇਰੀ ਗੱਲ ਉਹ ਜਿਹੜੇ, ਮੇਰੀ ਗੱਲ ਸੁਣੋ, ਜਿਹੜੇ ਗੁਰਦੁਆਰਾ ਸਿੰਧੀਆਂ ਦੇ ਹੈ, ਉਹ ਉਹਨਾਂ ਦੇ ਅੰਮ੍ਰਿਤ ਛਕੇ ਹੋਏ ਹੈ?
ਨਾ, ਨਾ, ਨਾ।
ਮੇਰੀ ਗੱਲ ਦਾ ਜਵਾਬ ਦਿਓ। ਚਾਹੇ ਸਿੰਧੀ ਹੋਵੇ ਜਾਂ ਕੁਝ ਵੀ ਹੋਵੇ, ਉਹਨਾਂ ਦੇ ਹਰੇਕ ਉਹਨਾਂ ਦੇ ਅੰਮ੍ਰਿਤ ਛਕਿਆ ਹੋਇਆ ਸਿੰਧੀਆਂ ਦਾ।
ਉਹ ਦੇਖਣਾ ਐਸਜੀਪੀਸੀ ਨੇ, ਐਸਜੀਪੀਸੀ ਨੇ ਦੇਖਣਾ, ਅਸੀਂ ਨਹੀਂ ਦੇਖਣਾ।
ਉਹ ਗੁਰੂ ਨਾਨਕ ਲਾਲ ਦੇ
ਅਸੀਂ ਐਸਜੀਪੀਸੀ ਦਾ ਹੁਕਮਨਾਮਾ ਤੇ ਅਮਲ ਕਰਨਾ।
ਫਿਰ ਐਸਬੀ ਸਾਡਾ ਗੁਰਦੁਆਰਾ ਐਸਬੀ ਦੇ ਅੰਦਰ ਹੀ ਨਹੀਂ ਹੈ।
ਬਾਬਾ ਜੀ, ਅੰਡਰ ਨਹੀਂ ਜਾ।
ਐਸਬੀ ਦਾ ਗੁਰਦੁਆਰਾ ਨਹੀਂ ਹੈ, ਸਾਡਾ ਗੁਰਦੁਆਰਾ ਹੈ।
ਉਹ ਨਹੀਂ ਆਏ।
ਬਾਬਾ ਜੀ, ਤੁਹਾਡਾ
ਗੁਰਦੁਆਰੇ ਪਰ ਤੁਸੀਂ ਲਾਗੂ ਕਰ ਸਕਦੇ ਆ।
ਗੁਰੂ ਗ੍ਰੰਥ ਸਾਹਿਬ ਜੀ ਘਰਾਂ ਛਾਪੇ ਤੁਸੀਂ? ਗੁਰੂ ਗ੍ਰੰਥ ਸਾਹਿਬ ਜੀ ਘਰਾਂ ਛਾਪੇ ਆ?
ਗੁਰੂ ਗ੍ਰੰਥ, ਮੇਰੀ ਗੱਲ ਸੁਣ।
ਕਿੱਥੋਂ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ?
ਐਸਪੀਜੀਸੀ ਦੇ ਕੰਟਰੋਲ 'ਚ ਨਹੀਂ ਹੈ।
ਮਹਾਰਾਜ ਨੂੰ ਉੱਥੋਂ ਲੈ ਕੇ ਆਏ ਨਾ, ਉਹ ਘਰਾਂ ਦਾ ਨਹੀਂ ਛਾਪਿਆ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ।
ਉਹ ਕਿੱਥੋਂ ਲਿਆਂਦਾ ਅੰਦਰ?
ਕਿੱਥੋਂ ਲਿਆਂਦਾ?
ਲੈ ਕੇ ਜਿਹੜੇ ਅਮਰੀਕਾ ਲੈ ਕੇ ਜਾਂਦੇ, ਉਹ ਕਿੱਥੋਂ ਲੈ ਕੇ ਜਾਂਦੇ ਆ?
ਤਾਂ ਫਿਰ
ਅਸੀਂ ਨਹੀਂ ਆਉਣਾ।
ਬਾਬਾ ਜੀ, ਇੱਕ ਗੱਲ ਹੋਰ, ਅੰਦਰ ਪਹਿਰੇਦਾਰ ਨਹੀਂ ਹੈਗਾ?
ਹਾਂਜੀ ਹਾਂਜੀ ਹਾਂਜੀ।
ਅੱਜ ਦੀ ਦੇਖੋ, ਜੇ ਤਾਂ ਇਹ ਚੀਜ਼ ਤੇ ਨਹੀਂ ਆਉਂਦੇ, ਜਿਹੜਾ ਨਿਹੰਗ ਸਿੰਘਾਂ ਨੂੰ ਜਰਦਾ ਖਾਣ ਵਾਲੀ ਗੱਲ ਬੋਲੀ ਹੈ, ਇਸ ਤੋਂ ਬਾਅਦ ਥਾਣੇ ਜਾ ਕੇ ਪਰਚਾ ਦਰਜ ਕਰਾਇਆ ਜਾਊਗਾ।
ਹਾਂਜੀ।
ਕਿਉਂਕਿ ਦੇਖੋ, ਅਸੀਂ ਨਿਮਰਤਾ ਨਾਲ ਇੱਥੇ ਬੇਨਤੀ ਕਰਨ ਆਏ ਸੀ।
ਆਹੀ ਦਾ ਹੁੰਦਾ ਲਾਸਟ।
ਅਸੀਂ ਨਿਮਰਤਾ ਨਾਲ ਬੇਨਤੀ ਕਰਨ ਆਏ, ਸਾਡੀ
ਉਹ ਤਾਂ ਆਪਾਂ ਹੋਰ।
ਲੈ ਕੇ ਦਿਖਾ ਦਿਓ। ਕੋਈ ਨੰਗੀ ਤਲਵਾਰ ਲੈ ਕੇ ਆਏ, ਦੇਖੋ ਤਾਂ, ਦੇਖੋ।
ਦਿਖਾ ਦਿਓ ਬਈ, ਦਿਖਾ ਦਿਓ।
ਕੋਈ ਲੈ ਕੇ
ਆਹ ਦੇਖੋ।
ਉੱਚੀ ਜ਼ਬਾਨ 'ਚ ਗੱਲ ਕੀਤੀ ਹੋਵੇ।
ਕਰਨ ਆਏ ਤੇ ਇਹਨਾਂ ਨਾਲ।
ਹਾਂਜੀ।
ਅਸੀਂ ਸਿਰਫ ਦੋ ਗੱਲਾਂ ਤੇ ਜੇ ਤਾਂ ਸਾਨੂੰ ਕਮੇਟੀ ਅੰਮ੍ਰਿਤਧਾਰੀ ਚਾਹੀਦੀ, ਨੰਬਰ 2 ਜਿਹੜਾ ਨਿਹੰਗ ਸਿੰਘਾਂ ਨੂੰ ਗਲਤ ਬੋਲਿਆ, ਉਹਦਾ ਅਸੀਂ ਥਾਣੇ ਪਰਚਾ ਦਰਜ ਕਰਾਵਾਂਗੇ।
ਐਸਪੀਜੀਸੀ ਦਾ ਗੁਰਦੁਆਰਾ ਨਹੀਂ ਹੈ, ਨੋਟ ਕਰ ਲੈ। ਇਹ ਗੁਰਦੁਆਰਾ ਸਾਡਾ, ਅਸੀਂ ਆਪ ਬਣਾਇਆ ਹੈ, ਆਪ ਬਣਾਇਆ।
ਤੁਹਾਡਾ ਪਰਸਨਲ ਹੈ? ਤੁਹਾਡਾ ਨਿੱਜੀ ਹੈ?
ਨਿੱਜੀ ਨਹੀਂ, ਅਸੀਂ ਬਣਾਇਆ, ਆਪਣੀ ਪ੍ਰਾਪਰਟੀ ਖਰੀਦ ਕੇ ਬਣਾਇਆ ਇਹ।
ਤੁਹਾਡਾ ਵੇ?
ਹਾਂ, ਲੋਕਾਂ ਨੇ ਸਾਨੂੰ ਦਿੱਤਾ।
ਮਤਲਬ
ਗੁਰਦੁਆਰਾ।
ਪ੍ਰਾਪਰਟੀ ਬਾਬਾ ਜੀ ਲੋਕਾਂ ਦੇ ਪੈਸੇ ਦਿੱਤੇ, ਤੁਸੀਂ ਆਪਣੇ ਪੱਲੇ ਤੇ ਪੈਸੇ ਨਹੀਂ ਦਿੱਤੇ।
ਅਸੀਂ ਲੋਕਾਂ ਨੇ
ਤੁਸੀਂ ਆਪਣੇ ਪੱਲੇ ਤੇ ਪੈਸੇ ਲੈ ਕੇ ਪ੍ਰਾਪਰਟੀ।
ਤੁਸੀਂ ਲੋਕਲ ਹੋ ਭਾਜੀ, ਲੋਕਲ ਉੱਥੇ? ਹਾਂਜੀ। ਗੁਰਦੁਆਰਾ ਕਿੰਨੇ ਬਣਾਇਆ?
ਗੁਰਦੁਆਰਾ ਪਿੰਡ ਦੇ ਸਹਿਯੋਗ ਨਾਲ ਗੁਰਦੁਆਰਾ ਬਣਿਆ ਜੀ।
ਜੇਕਰ ਗੱਲ ਬਾਬਾ ਜੀ ਖਤਮ ਹੈ। ਜੇ ਕਮੇਟੀ ਨਹੀਂ ਮਿਲਦੀ ਤਾਂ ਗੁਰਦੁਆਰਾ ਬੰਦ ਹੋਊਗਾ। ਜੇ ਕਮੇਟੀ ਨਹੀਂ ਹੋਗੀ ਤਾਂ ਉਹਦੇ ਮਹਾਰਾਜ ਸਰੂਪ ਲਿਆ ਜਾਊਗਾ। ਜੇ ਕਮੇਟੀ ਨਹੀਂ ਬਣਦੇ ਤਾਂ ਮਹਾਰਾਜ ਸਰੂਪ ਲਿਆ ਜਾਊਗਾ। ਤੁਸੀਂ ਆਪਣੀ ਜਗ੍ਹਾ ਰੱਖ ਲਿਓ। ਮੇਰੀ ਗੱਲ ਸੁਣੋ।
ਨਾ, ਮਹਾਰਾਜ।
ਮੇਰੀ ਗੱਲ, ਜਗ੍ਹਾ ਰੱਖ ਲਓ, ਮਹਾਰਾਜ ਸਰੂਪ ਲੈ ਜਾਣਾ।
ਨਹੀਂ, ਸ਼੍ਰੋਮਣੀ ਕਮੇਟੀ।
ਜਗ੍ਹਾ ਰੱਖ ਲਓ। ਤੁਸੀਂ ਜਗ੍ਹਾ ਰੱਖ ਲਿਓ, ਜਗ੍ਹਾ ਲੈ ਲਿਓ।
ਉਹ ਨਗਰ ਹੈ, ਸ਼੍ਰੋਮਣੀ ਕਮੇਟੀ ਦਾ ਗੁਰਦੁਆਰਾ ਤੁਹਾਡਾ ਇਹ।
ਫਿਰ ਨਗਰ ਚ ਵੀਰੇ
ਇੱਕ ਮਿੰਟ, ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ ਬਈ, ਆਰਾਮ ਨਾਲ ਗੱਲ ਕਰੋ। ਇੱਕ ਬੰਦਾ ਗੱਲ ਕਰੋ ਯਾਰ, ਆਵਾਜ਼ ਪਤਾ ਲੱਗ।
ਘੜੂਏ ਦੇ ਹੀ ਬੰਦੇ ਨੇ।
ਸਾਰੇ ਬੈਠੇ, ਕੋਈ
ਹਾਂ, ਫਿਰ ਹੁਣ ਬਾਬੇ ਕਹੀ ਜਾਂਦੇ ਵੀ ਸਾਡਾ ਵਾ।
ਆਪਾਂ ਵੀ ਗੁਰੂ ਦੇ ਸਿੱਖ, ਤੁਸੀਂ ਵੀ ਆ, ਆਪਾਂ ਵੀ ਸਾਰੇ ਤੁਸੀਂ ਸਿੱਖੀ ਆ ਸਾਰੇ।
ਤੇ ਵੀਰੇ, ਇੱਕ ਵੱਡੀ ਬੇਨਤੀ ਹੋਰ ਆ।
ਆਪਾਂ ਨੇ ਆਪਾਂ ਨੇ ਆਪਸ ਵਿੱਚ ਟਕਰਾਅ ਨਹੀਂ ਕਰਨਾ।
ਮੇਰੀ ਗੱਲ ਵੀਰੇ, ਆਪਾਂ ਤਾਂ ਹੱਥ ਜੋੜ ਕੇ
ਅਸੀਂ ਤਾਂ ਹੋਰਾਂ ਪਿੱਛੇ ਆਪਾਂ ਕਰਦੇ ਆਪਾਂ ਆਪਸ ਵਿੱਚ ਕਰਦੇ
ਆਪਾਂ ਲੜਨ ਵਾਲੀ ਗੱਲ ਇਹਨਾਂ ਨੇ ਕਰ ਲਈ।
ਆਪਣੇ ਵਿੱਚ ਨਾ ਆਪਾਂ ਕਰੋ।
ਨਹੀਂ ਨਹੀਂ, ਉਹਨਾਂ ਦਾ ਲਹਿਜਾ ਤਾਂ ਦੇਖੋ ਭਾਈ ਸਾਹਿਬ।
ਵਾਲਾ ਮੈਂ ਹੈਗਾ ਦੇਖੋ, ਮੇਰੇ ਹਾਲਾਤ, ਮੈਂ ਲੜਨ ਵਾਲਾ ਹੈਗਾ।
ਸਿਰਫ।
ਮੈਂ ਤਾਂ ਇਦਾਂ ਹੀ ਬੋਲੂੰਗਾ।
ਬੋਲੂੰਗਾ ਮੈਂ।
ਤੁਸੀਂ ਬਾਂਹ ਵੀ ਏਦਾਂ ਕੀਤੀ, ਤੁਸੀਂ ਬਾਂਹ ਏਦਾਂ ਕੀਤੀ ਹੈ, ਤੁਸੀਂ ਬਾਂਹ ਏਦਾਂ ਕੀਤੀ ਹੈ।
ਖਾਣੇ ਵਾਲੇ ਕਿਹਾ।
ਤੁਸੀਂ ਇਸ਼ਾਰਾ ਗਲਤ ਕੀਤਾ।
ਤੁਸੀਂ ਤਮਾਕੂ ਖਾਣੇ ਵਾਲੇ।
ਤੁਸੀਂ ਕਿਹਾ ਨਾ।
ਤਮਾਕੂ ਮੈਂ ਇਹਨਾਂ ਨੂੰ ਕਿਹਾ ਤਾਂ ਬਥੇਰੇ ਖਾਣ ਵਾਲੇ ਆ।
ਹੁਣ ਦਾ ਤੇ ਹੁਣ ਵੀ ਕਹਿ ਰਿਹਾ ਸਿੰਘ ਕਹਿਣ ਨਿਹੰਗ ਸਿੰਘ। ਤੁਸੀਂ ਨਿਹੰਗ ਸਿੰਘ ਕਿਹਾ, ਤੁਸੀਂ ਨਿਹੰਗ ਸਿੰਘ ਕਿਹਾ।
ਤੁਹਾਡੀ ਵੀਡੀਓ ਤੁਹਾਡੀ ਸੰਗਤ ਤੱਕ ਪਹੁੰਚੀ ਹੋਈ ਹੈ ਵੀਡੀਓ, ਤੁਸੀਂ ਇਹਦੇ ਵਿੱਚ ਨਿਹੰਗ ਸਿੰਘ ਜੀ ਸ਼ਬਦ।
ਕੌਣ ਹੈ? ਹਾਂਜੀ ਭਾਈ ਸਾਹਿਬ, ਕੀ ਕਾਰਵਾਈ ਕੀਤੀ ਹੈ?
ਨਿਹੰਗ ਸਿੰਘ ਤਾਂ ਨਹੀਂ ਹੈਗੇ, ਹੋਰ ਬਹੁਤ ਆ ਨਿਹੰਗ ਸਿੰਘ।
ਅੱਛਾ, ਇਹ ਨਿਹੰਗ ਸਿੰਘ ਨਹੀਂ ਹੈਗੇ ਜੀ?
ਆ ਨਹੀਂ, ਨਿਹੰਗ ਸਿੰਘ ਨਹੀਂ।
ਮੈਂ ਇਹ ਕਿਹਾ ਵੀ ਇਹੀ ਤਾਂ ਨਹੀਂ ਹੈਗੇ, ਬਹੁਤ ਆ।
ਅੱਛਾ ਜੀ।
ਅੱਛਾ, ਬਹੁਤ ਨੇ। ਤੁਸੀਂ ਦੱਸੋ, ਤੁਸੀਂ ਮੇਰੇ ਸੁਣੋ, ਗੱਲ ਸੁਣੋ, ਤੁਸੀਂ ਦੱਸੋ ਕਿਹੜੇ ਨੇ? ਤੁਸੀਂ ਕਿੱਥੇ ਲੈ ਕੇ ਚੱਲੋ ਇਹਨਾਂ ਨੂੰ, ਲੈ ਕੇ ਚੱਲੋ, ਇਹ ਤੁਹਾਡੇ ਨਾਲ ਚੱਲਦੇ ਨੇ।
ਕਿਉਂ ਮੈਂ ਲੈ ਕੇ ਚੱਲਾਂ?
ਤੇ ਫਿਰ ਤੁਸੀਂ ਕਹਿ, ਤੁਹਾਡੇ ਕੋਲ ਰਾਈਟ ਕੀ ਆ? Who give you right?
ਤੁਹਾਡੇ ਕੋਲ ਕੀ ਰਾਈਟ ਹੈ?
Who right?
ਤੁਹਾਡੇ ਕੋਲ ਕੀ ਤੁਸੀਂ ਜਾਣਦੇ ਹੋ?
ਤੁਸੀਂ ਜਾਣਦੇ ਕਾਨੂੰਨ ਜਾਣਦੇ ਤੁਸੀਂ ਕੋਈ? ਇਹ ਵੀ ਨਹੀਂ ਤੁਸੀਂ ਕਹਿ ਸਕਦੇ ਕਿਸੇ ਬਾਰੇ ਵੀ।
ਤੁਸੀਂ ਜਾਣਦੇ ਹੋ।
ਮਾਨਹਾਨੀ ਦਾ ਕੇਸ ਹੋਣਾ ਤੁਹਾਡੇ, ਡੈਫਾਮੇਸ਼ਨ ਦਾ।
ਬਾਬਾ ਜੀ, ਗੁਰੂ ਗ੍ਰੰਥ
ਡੈਫਾਮੇਸ਼ਨ ਦਾ ਕੇਸ ਹੋਣਾ ਤੁਹਾਡੇ ਤੇ।
ਪਾ ਲਓ ਜੋ ਪੈਂਦਾ ਤੁਹਾਤੋਂ।
ਤੇ ਪਾਣਾ ਨਹੀਂ ਹੈ ਜੀ ਆਪਾਂ ਤਾਂ, ਤੁਸੀਂ ਕਰ ਰਹੇ ਹੋ, ਤੁਸੀਂ ਕਰ ਰਹੇ ਹੋ।
ਗਲਤ ਬੋਲਦੇ ਜੀ, ਕਹਿੰਦੇ ਸਾਡੇ ਹੱਥ ਇੱਥੇ ਰੱਖੇ ਹੋਏ ਸੀ।
ਹਾਂਜੀ।
ਚੰਗੇ
ਇਸ਼ਾਰੇ ਕਰਕੇ ਸਾਡੇ ਕੋਲ ਵੀਡੀਓ, ਕਹਿੰਦਾ ਇੱਥੇ ਰੱਖੇ ਹੋਏ ਸੀ, ਕਹਿੰਦਾ ਨਿਹੰਗ।
ਬਾਬਾ ਜੀ, ਮੈਨੂੰ ਐ ਦੱਸੋ।
ਇੱਥੇ ਰੱਖੇ ਹੋਏ ਆ।
ਆ ਦੇਖ।
ਝੂਠ ਬੋਲਦਾ ਹੈ।
ਵੀਡੀਓ
ਵੀਡੀਓ ਬੇੜਾ ਤੁਹਾਡਾ, ਵੀਡੀਓ ਕਿਰਪਾਨਾਂ ਪਾਈਆਂ, ਝੂਠ ਬੋਲਣ ਲਈ ਸਾਡੇ ਕੋਲ ਵੀਡੀਓ ਧਾਰੀ ਹੋ ਤੁਸੀਂ, ਝੂਠ ਬੋਲਣ ਲਈ।
ਵੀਡੀਓ ਪਈ ਹੈ ਸਾਡੇ ਕੋਲ।
ਝੂਠ ਨਹੀਂ ਬੋਲਦਾ।
ਬਾਬਾ ਜੀ, ਬਾਬਾ ਜੀ,
ਝੂਠ ਨਹੀਂ ਬੋਲਦਾ ਮੈਂ।
ਬਾਬਾ ਜੀ।
ਆ ਝੂਠ ਬੋਲਦਾ ਖੜਾ। ਬਾਬਾ ਜੀ, ਕਿਰਪਾਨ ਪਾਈ ਐ ਇਹਨੇ।
ਆਪਾਂ ਦਲੀਲ ਵਾਲੀ ਗੱਲ ਹੀ ਕਰਨੀ ਹੈ ਬਾਈ।
ਹਾਂਜੀ ਹਾਂਜੀ।
ਦਲੀਲ ਨਾਲ।
ਬਾਬਾ ਜੀ, ਤੁਸੀਂ ਅੰਮ੍ਰਿਤ ਕਾਹਤੋਂ ਨਹੀਂ ਛਕਿਆ?
ਬਹਿ ਜਾ, ਬਹਿ ਜਾ।
ਹਾਂਜੀ।
ਬਾਬਾ ਜੀ, ਮੈਂ ਕਿਸੇ ਚ ਉਹ ਨਹੀਂ ਹੈਗਾ ਵੀ ਮੈਂ ਕਿਸੇ ਦਾ ਦੇਣਦਾਰ ਨਹੀਂ ਛਕਿਆ।
ਨਹੀਂ ਛਕਿਆ ਨਾ ਫਿਰ ਤੁਸੀਂ ਸੋਚ ਸਕਦੇ ਹੋ ਕਿਸੇ ਨੂੰ ਗੁਰਸਿੱਖੀ ਨਾਲ ਜੋੜ ਸਕਦੇ ਹੋ ਤੁਸੀਂ?
ਮੇਰੀ ਗੱਲ ਸੁਣੋ, ਮੇਰੀ ਗੱਲ
ਕਿਸੇ ਗੁਰੂ ਘਰ ਦਾ ਮਤਲਬ ਹੀ ਹੁੰਦਾ ਵੀ ਧਰਮ ਨਾਲ ਜੋੜਨਾ, ਤੁਸੀਂ ਜੋੜ ਸਕਦੇ ਹੋ ਕਿਸੇ ਨੂੰ?
ਮੇਰੀ ਗੱਲ ਸੁਣ ਇੱਕ ਮਿੰਟ।
ਹਾਂਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਤੀ ਵੀ ਸਾਡਾ ਜਿਹੜਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਹੈਗਾ।
ਬਾਪੂ ਜੀ, ਤੁਸੀਂ ਪੜਿਆ, ਤੁਸੀਂ ਮਰਿਆਦਾ ਨਹੀਂ ਜਾਣਦੇ ਤੁਸੀਂ।
ਮੇਰੀ ਗੱਲ ਸੁਣੋ।
ਅੰਮ੍ਰਿਤ ਪਹਿਲਾਂ ਮੇਰੀ ਇੱਕ ਮਿੰਟ, ਤੁਸੀਂ ਵੱਡੇ ਹੋ, ਹੱਥ ਜੋੜ ਕੇ ਬੇਨਤੀ।
ਕਿਹਾ ਸਾਰੇ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਕਮੇਟੀਆਂ ਬਣੀਆਂ ਵੀ ਐ, ਉਹਨਾਂ ਨੇ ਅੰਮ੍ਰਿਤ ਛਕੇ ਵੀ ਐ।
ਤੁਸੀਂ ਮੇਰੀ ਹੁਣ ਇੱਕ ਬੇਨਤੀ ਦਾ ਸੁਣ ਲਓ। ਤੁਸੀਂ ਬਾਬਾ ਜੀ ਅੰਮ੍ਰਿਤਧਾਰੀ ਹੋ?
ਮੇਰੀ ਗੱਲ ਤਾਂ
ਮੈਂ ਤੁਹਾਡੀ ਗੱਲ ਵੱਡੀ ਕਰਤੀ, ਵੱਡੀ ਗੱਲ ਕਰਤੀ ਤੁਹਾਡੀ। ਤੁਸੀਂ ਅੰਮ੍ਰਿਤਧਾਰੀ ਹੋ, ਤੁਹਾਨੂੰ ਬਾਬਾ ਜੀ ਮਰਿਆਦਾ ਦਾ ਪਤਾ ਨਹੀਂ ਜਾਂ ਫਿਰ ਤੁਸੀਂ ਕਹੀ ਤਾਂ
ਉਹ ਮਰਿਆਦਾ, ਮੇਰੀ ਗੱਲ ਤਾਂ ਸੁਣੋ।
ਹਾਂਜੀ।
ਬਾਬਾ ਜੀ, ਮਰਿਆਦਾ ਦਾ ਪਤਾ ਤੁਹਾਨੂੰ ਗੁਰੂ ਸਿੱਖ?
ਹੁਣ ਇਹ ਮਰਿਆਦਾ
ਸਮੈਕ ਪੀਨੇ ਆ।
ਤੁਸੀਂ ਉਹ ਕਿਹਾ ਆਪਣੇ ਤੁਸੀਂ ਆਪ ਕਿਹਾ।
ਮੈਂ ਵੀ ਕਿਹਾ, ਬਿਲਕੁਲ ਨਹੀਂ ਕਿਹਾ, ਤੂੰ ਕਹਿ ਰਿਹਾ।
ਵੀਡੀਓ ਬਣ ਰਹੀ।
ਉਹ ਅਸੀਂ ਸਾਰੇ ਪਿੰਡ ਦੇ ਹੀ ਐ, ਅਸੀਂ ਜਾਣਦੇ, ਸਾਨੂੰ ਕੋਈ ਜਾਣਦੇ ਸਾਡੇ ਨਾਲ।
ਭਾਈ, ਮੁੱਦੇ ਦੀ ਗੱਲ ਕਰੋ, ਮੁੱਦੇ ਦੀ ਗੱਲ।
ਮੁੱਦੇ ਦੀ ਗੱਲ ਕਰੋ, ਮੁੱਦੇ ਦੀ ਗੱਲ ਕਰਦੇ, ਮੁੱਦੇ ਦੀ।
ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ।
ਬਾਪੂ, ਸਾਡੀ ਤੁਸੀਂ ਵੱਡੇ ਆ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੇ ਲਾਭਾਂ ਨੂੰ ਮਾੜਾ ਜਿਹਾ
ਦੇਖੋ ਮੇਰੀ ਕੋਲੋਂ ਬਜ਼ੁਰਗੋ, ਇਹ ਚਲੋ ਮੇਰੀ ਗੱਲ ਸੁਣੋ। ਦੇਖੋ, ਮੈਂ ਤੁਹਾਨੂੰ ਇੱਕ ਗੱਲ
ਸ਼ਾਂਤੀ ਬਣਾਓ ਜੀ।
ਇਹ ਅਸੀਂ ਜਿਹੜਾ ਸਾਡਾ ਆਪਣਾ ਇਹ ਗੁਰਦੁਆਰਾ ਹੈ।
ਬਾਪੂ ਜੀ, ਆਪਣਾ ਨਹੀਂ ਹੁੰਦਾ ਗੁਰਦੁਆਰਾ।
ਸੰਗਤ ਦਾ।
ਅੰਦਰ ਗੁਰੂ ਗ੍ਰੰਥ ਸਾਹਿਬ ਜੀ ਪਏ ਆ, ਉਹ ਸਰਬ ਸਾਂਝੇ ਨੇ।
ਉਹ ਤਾਂ ਸਾਂਝੇ ਹੈ, ਪਰ ਸਥਾਪਨਾ ਤਾਂ ਅਸੀਂ ਕਰੀ ਹੈ।
ਬਾਬਾ ਜੀ, ਸਥਾਪਨਾ ਜਦੋਂ ਗੁਰੂ ਅੰਦਰ ਆ ਗਿਆ, ਉਹ ਸਭ ਦਾ ਬਾਪਾ ਨਹੀਂ ਕਹਿ ਸਕਦੇ ਸਥਾਪਨਾ ਕੀਤੀ ਆ।
ਮੇਰੀ ਗੱਲ ਸੁਣ, ਜਿਹੜਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ, ਜੇ ਕੋਈ ਜਗ੍ਹਾ ਬਣਾਉਂਗੇ, ਉਹਦੇ ਵਿੱਚ ਸਥਾਪਿਤ ਕਰੂੰਗੇ ਅਸੀਂ ਕਿ ਆਪਣੇ ਅਸੀਂ ਦਰਖਤਾਂ ਪਰ?
ਬਾਪੂ ਜੀ, ਜਿੱਥੇ ਗੁਰੂ ਬਹਿ ਗਿਆ, ਉਹ ਆਪਦਾ ਨਹੀਂ ਹੈਗਾ। ਜੇ ਤੁਸੀਂ ਘਰੇ ਵੀ ਲੈ ਕੇ ਗਏ, ਤੁਸੀਂ ਰੋਕ ਨਹੀਂ ਸਕਦੇ।
ਅਸੀਂ ਇਹਦਾ ਮਤਲਬ ਕਿਸੇ ਨੂੰ ਆਉਣ ਜਾਣ ਤੋਂ ਅਸੀਂ ਰੋਕਦੇ ਹਾਂ ਵੀ ਤੂੰ ਨਾ ਆਈਂ?
ਰੋਕਦੇ ਹੋ ਬਾਪੂ ਜੀ।
ਜਿੱਥੇ ਗੁਰੂ ਸਾਹਿਬ ਹੈਗਾ, ਉਹ ਸਭ ਨੂੰ ਖੁੱਲ੍ਹਾ ਵੀ ਕੋਈ ਆਵੇ, ਕੋਈ ਮੱਥਾ ਟੇਕੇ, ਸਭ ਦੀ ਅਸੀਂ ਸੇਵਾ ਕਰਦੇ ਹਾਂ।
ਮੈਂ ਤੁਹਾਨੂੰ ਦਲੀਲ ਦਿੰਦਾ, ਬਾਪੂ ਜੀ, ਗੁਰੂ ਗ੍ਰੰਥ ਸਾਹਿਬ, ਅਕਾਲ ਤਖਤ ਸਾਹਿਬ ਜੀ ਦਾ ਇੱਕ ਹੁਕਮ ਆ।
ਸਾਨੂੰ ਚਾਹ ਪਾਣੀ ਪਿਲਾਉਂਦੇ ਹਾਂ ਅਸੀਂ, ਲੰਗਰ ਛਕਾਉਂਦੇ ਹਾਂ।
ਬਾਪੂ ਜੀ, ਮੇਰੀ ਗੱਲ ਤਾਂ ਸੁਣ ਲਓ। ਅਕਾਲ ਤਖਤ ਸਾਹਿਬ ਜੀ ਦਾ ਹੁਕਮ ਆ, ਦੋ ਪਹਿਰੇਦਾਰ ਗੁਰੂ ਦੀ ਤਾਬਿਆ 'ਚ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ। ਕੋਈ ਨਹੀਂ ਹੈਗਾ
ਮੇਰੀ ਗੱਲ ਤਾਂ ਸੁਣੋ, ਕਿਆ ਸੱਚ
ਕੋਈ ਬੇਅਦਬੀ ਕਰ ਗਿਆ ਕਿ ਕੌਣ ਜ਼ਿੰਮੇਵਾਰ ਆ?
ਤੁਸੀਂ ਮੇਰੀ ਗੱਲ ਸੁਣੋ, ਅਸੀਂ ਬੰਦੇ ਰੱਖੇ ਹੋਏ ਆ ਬਕਾਇਦਾ।
ਸਾਨੂੰ ਤਾਂ ਹੀ ਦਿਖਿਆ ਨਹੀਂ, ਅਸੀਂ ਰੋਜ਼ ਆਉਂਦੇ ਆ।
ਪੂਰੇ ਮੁਸਲਮਾਨ ਰੱਖੇ ਹੋਏ ਬਕਾਇਦਾ।
ਮੁਸਲਮਾਨ ਕਿਹੜਾ ਰੱਖਿਆ?
ਰੱਖੇ ਹੋਏ ਆ।
ਮੀਆਂ ਮੀਰ ਕੌਣ ਥਾ?
ਨਹੀਂ ਨਹੀਂ ਜੀ, ਗੁਰਦੁਆਰੇ ਦੇ ਅੰਦਰ ਤੁਸੀਂ ਦਬਾ ਮੀਆਂ ਮੀਰ ਦੇ ਬਰਾਬਰ ਹੋ, ਉਹ ਮੀਆਂ ਮੀਰ ਦੇ ਬਰਾਬਰ ਆ।
ਮੀਆਂ ਮੀਰ।
ਐਵੇਂ ਐਵੇਂ ਗੱਲ ਨਹੀਂ ਕਰ ਸਕਦੇ ਤੁਸੀਂ।
ਕਿਆ ਗੁਰੂ ਸਾਹਿਬ ਨੇ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਹਰਿਮੰਦਰ ਸਾਹਿਬ ਦੇ ਵਿੱਚ
ਹਾਂਜੀ ਹਾਂਜੀ।
ਕਿਸੇ ਨੂੰ ਰੋਕਿਆ ਜਾਂਦਾ ਵੀ ਤੂੰ ਮੁਸਲਮਾਨ ਹੈ, ਨਾ ਆਈਂ?
ਕਿਸੇ ਨੂੰ ਰੋਕ ਰੱਖਿਆ ਜਾਂਦਾ, ਰੱਖਿਆ ਉੱਥੇ ਅੰਦਰ।
ਨਹੀਂ ਦੇ ਦਿੰਦੇ ਵੀ ਰਹਿ।
ਸੇਵਾ ਤੇ ਨਹੀਂ ਦਿੰਦੇ ਨਾ।
ਕਮਰਾ ਤਾਂ ਅਸੀਂ ਸਾਡੇ ਬਾਹਰ ਨਾ, ਸਾਡੀਆਂ ਦੁਕਾਨਾਂ ਕੱਲ ਨੂੰ ਕਿੱਥੇ?
ਦੁਕਾਨਾਂ ਕਿੱਥੇ ਬਾਪੂ? ਅੰਦਰ ਰਹਿੰਦੇ ਆ, ਫੈਮਿਲੀ ਰਹਿੰਦੀ ਆ ਸਾਰੀ।
ਬਿਲਕੁਲ ਬਾਹਰ ਹੈ।
ਬਾਹਰ ਨਹੀਂ ਬਾਈ, ਅੰਦਰ ਆ ਉਹ।
ਕਹਿੰਦਾ ਕਿਆ ਕਿਤੇ ਰਹੇ ਸਾਡੇ।
ਚਲਾ।
ਬਾਪੂ ਜੀ, ਗੁਰੂ ਘਰ 'ਚ ਖੜੇ।
ਰਾਖੀ ਸਾਡੇ ਬੋਲਜੂਰੀ ਸਿੰਘ ਹੈ ਕਿਆ?
ਹਾਂ, ਦੱਸੋ।
ਦੁਕਾਨਾਂ, ਉਹ ਦੁਕਾਨਾਂ ਦੇ ਵਿੱਚ ਅਸੀਂ ਕਿਰਾਏ ਪਰ
ਪਿੰਡ ਦੇ ਅੰਮ੍ਰਿਤਧਾਰੀ ਸਿੰਘ ਰਹਿਣਗੇ ਅੰਦਰ, ਉਹ ਇੱਥੇ ਉਹ ਨਹੀਂ ਰੱਖਣੇ।
ਸਿੰਘ ਹੈਗਾ ਸਾਡੇ ਕੋਲ ਰੱਖਿਆ ਵਾ।
ਕਿੱਥੇ ਆ? ਦਿਖਾਓ ਸਾਨੂੰ।
ਦਿਖਾਓ, ਬੁਲਾਓ।
ਸਾਡੇ ਬਕਾਇਦਾ ਗਿਆਨੀ ਉਹ ਸਾਡਾ ਗ੍ਰੰਥੀ ਰੱਖਿਆ ਵਾ।
ਸਾਨੂੰ ਦਿਖਾਓ ਤਾਂ ਸਹੀ। ਭਾਈ, ਗੁਰੂ ਘਰ 'ਚ ਨਿਤਨੇਮ ਨਹੀਂ ਹੁੰਦਾ ਹੈਗਾ। ਸਾਨੂੰ ਗ੍ਰੰਥੀ ਸਿੰਘ ਦਿਖਾ ਦੇ, ਕਿਹੜਾ ਗ੍ਰੰਥੀ ਸਿੰਘ ਆ?
ਨਿਤਨੇਮ ਹੁੰਦਾ ਬਿਲਕੁਲ। ਜਿਹੜਾ ਗ੍ਰੰਥੀ ਸਿੰਘ ਹੈ
ਗ੍ਰੰਥੀ ਤਾਂ ਹੈਗਾ ਫਿਰ।
ਬੁਲਾ ਲਓ।
ਉਹ ਗ੍ਰੰਥੀ ਨੂੰ ਘਰ ਬੈਠਾ ਇੱਥੇ ਗ੍ਰੰਥੀ, ਹਾਂ, ਉਹ ਗ੍ਰੰਥੀ ਹੈਗਾ ਸਾਡੇ ਕੋਲ।
ਅੱਛਾ।
ਹਾਂ, ਗ੍ਰੰਥੀ
ਸੁਣੀ ਆ, ਪਿੰਡ ਦੇ ਹੀ ਆ।
ਫੇਰ ਇਹ ਤਾਂ ਇੱਥੇ ਰੇਹੜੀ ਲਾਉਂਦੇ ਆ ਬਾਈ, ਉਹ ਹੈਗਾ ਗ੍ਰੰਥੀ ਰੱਖਿਆ ਵਾ, ਕੁਰਸੀ ਆ ਨਾ ਬਾਬਾ ਜੀ।
ਬਾਬਾ, ਪਿੰਡ ਦਾ ਚੰਗਾ ਹੁੰਦਾ।
ਬਸ ਫਿਰ ਪਿੰਡ ਦਾ ਅਸੀਂ ਰੱਖਿਆ ਵਾ ਗ੍ਰੰਥੀ।
ਬਸ ਠੀਕ ਹੈ, ਗ੍ਰੰਥੀ ਠੀਕ ਹੈ, ਕੋਈ ਗੱਲ ਨਹੀਂ।
ਹੁਣ ਇੱਥੇ
ਗ੍ਰੰਥੀ ਮੰਨਦੇ ਆ ਬਾਬਾ ਜੀ, ਹੈਗਾ ਹੈ।
ਬਾਬਾ ਜੀ 24 ਘੰਟੇ ਹੁੰਦੀ ਆ।
ਬਿਲਕੁਲ ਨਹੀਂ, ਬਿਲਕੁਲ ਗ੍ਰੰਥੀ ਜਿਹੜੇ ਹੁਣ ਅਕਾਲ ਤਖਤ ਉੱਥੇ ਬੈਠੇ ਹਰਮੰਦਰ ਸਾਹਿਬ, ਉਹ 24 ਘੰਟੇ ਬਹਿੰਦੇ ਉੱਥੇ?
ਬਹਿੰਦੇ ਆ 24 ਘੰਟੇ।
ਉੱਥੇ ਬਦਲ ਬਦਲ ਕੇ ਬਹਿੰਦੇ, ਕੋਈ 2 ਘੰਟੇ ਬਹਿੰਦੇ,
ਚਲੋ, ਉਹ ਤਾਂ ਚਲੋ ਉਹਨਾਂ ਦਾ ਪ੍ਰਭਾਵ।
ਭਾਈ, ਉਰੇ ਇੱਕ ਸਿੰਘ ਚਾਹੀਦਾ ਜ਼ਰੂਰੀ ਗੁਰਦੁਆਰੇ ਵਿੱਚ। ਇਹਨਾਂ ਨੇ ਗੈਰ ਧਰਮ ਦੇ ਬੰਦੇ ਰੱਖੇ ਹੋਏ ਅੰਦਰ।
ਚਾਰ ਬੈਠੇ
ਅਸੀਂ ਸਿੰਘ ਬੈਠ, ਮੈਂ ਬੈਠਣੇ ਨੂੰ ਤਿਆਰ ਹਾਂ। ਉਹ ਜੇ ਉਹਨੇ ਬੈਠਣਾ ਤਾਂ ਉਹਦੇ ਅੰਮ੍ਰਿਤ ਛਕਾ ਕੇ ਕਿਰਪਾਨ ਪਾਓ, ਉਹਨੂੰ ਸਿੰਘ ਸਜਾਓ। ਦਾੜ੍ਹੀ ਨਹੀਂ ਕੱਟਣੀ ਚਾਹੀਦੀ ਉਹਨੂੰ, ਕਹੇ ਜੀ ਅੰਦਰ ਰਹਿਣਾ।
ਉਹ ਬਿਲਕੁਲ, ਬਿਲਕੁਲ ਪਰਪੱਕ ਗਿਆਨੀ ਹੈ, ਅੰਮ੍ਰਿਤ ਛਕਿਆ ਵਾ ਉਹਦਾ। ਜਿਹੜਾ ਗ੍ਰੰਥੀ ਹੈ ਸਾਡਾ।
ਗ੍ਰੰਥੀ ਦੀ ਗੱਲ ਨਹੀਂ ਕਰਦੇ ਬਾਬਾ ਜੀ, ਜਿਹੜਾ ਉਹ ਬੰਦਾ ਰੱਖਿਆ ਹੋਇਆ ਅੰਦਰ ਤੁਸੀਂ।
ਜਿਹੜਾ ਬੰਦਾ ਰੱਖਿਆ ਮਹਾਰਾਜ ਕਰੋ ਮੇਰਾ ਜੀ, ਸਾਨੂੰ ਦਿਓ, ਮਾਫ ਕਰ ਦਿਓ।
ਇਹਨੂੰ ਇਹਦੀ ਗੱਲ ਕਰਦੇ ਅਸੀਂ। ਅਸੀਂ ਵੀ ਕਹਿੰਦੇ ਵੀ ਸਾਨੂੰ ਮਾਫ ਕਰ ਦਿਓ ਬਾਬਾ ਜੀ। ਅਸੀਂ ਨਜਾਇਜ਼ ਨਹੀਂ ਕਹਿ ਰਹੇ।
ਅਸੀਂ ਤੁਹਾਨੂੰ, ਸਾਡੇ ਕੋਈ ਸ਼ਬਦ ਨਹੀਂ, ਤੁਸੀਂ ਮੇਰੀ ਗੱਲ ਸੁਣੋ ਵੀ ਤੁਸੀਂ ਸਾਨੂੰ ਤੰਗ ਨਾ ਕਰੋ।
ਅਸੀਂ ਤੰਗ ਨਹੀਂ ਕਰਦੇ।
ਤੰਗ ਨਹੀਂ ਕਰਦੇ।
ਅਸੀਂ ਆਏਂ ਕਹਿ ਰਹੇ ਵੀ ਅੰਮ੍ਰਿਤਧਾਰੀ ਸਿੱਖ ਰੱਖੋ।
ਤੁਸੀਂ ਸਾਡਾ ਮੇਰੀ ਗੱਲ
ਅੰਮ੍ਰਿਤਧਾਰੀ ਸਿੱਖ ਰੱਖੋ, ਅਸੀਂ ਨਹੀਂ ਬਣਨਾ ਚਾਹੁੰਦੇ। ਹੋਰ ਲਿਆਓ ਬੰਦੇ, ਚੁਣ ਲਓ।
ਮੇਰੀ ਗੱਲ ਸੁਣ,
ਅਸੀਂ ਗੈਰ ਅੰਮ੍ਰਿਤਧਾਰੀ ਬੰਦਾ ਰਹਿਣੇ ਨਹੀਂ ਦੇਣਾ। ਨਹੀਂ, ਨਹੀਂ, ਜੋ ਮਰਿਆਦਾ ਨਹੀਂ ਰੱਖ ਸਕਦਾ, ਜੋ ਗੁਰਦੁਆਰੇ ਦੇ ਵਿੱਚ ਮੂਤ ਕਰਦਾ ਹੈ, ਅੰਦਰ ਇਹ ਮੂਤ ਕਰਦੇ ਆ, ਕੋਈ ਬਾਥਰੂਮ ਨਹੀਂ, ਇੱਧਰ ਨਹੀਂ ਜਾਂਦੇ, ਕੰਧਾਂ ਪਰੇ ਮੂਤਦੇ ਗੁਰਦੁਆਰੇ ਦੇ ਵਿੱਚ ਇਹ।
ਸਾਡਾ ਜਿਹੜਾ ਉਹ ਜਾਣਦੇ।
ਸਾਨੂੰ ਕਹਿੰਦੇ ਨਿਹੰਗ ਫੌਜਾਂ ਨੂੰ ਵੀ ਜਰਦਾ ਖਾਂਦੇ ਆ। ਜੇ ਅਸੀਂ ਗੱਲਾਂ ਕਰਦੇ ਆ ਕਿ ਲੋ ਇਹਨੂੰ ਪੁੱਛਦੇ ਆ।
ਮੈਂ ਤਾਂ ਤੁਹਾਨੂੰ ਕਹਿ ਤਾ ਵੀ ਹਰ ਆਦਮੀ ਪਰਪੱਕ ਨਹੀਂ ਹੈ ਕਿਸੇ ਦੇਖੋ,
ਬਾਬਾ ਜੀ, ਅਸੀਂ ਤਾਂ ਐਂ ਕਹਿੰਦੇ
ਅਸੀਂ ਗੁਰੂ ਗੋਬਿੰਦ ਦੀ ਮਰਿਆਦਾ, ਜੇ ਪਰਪੱਕ ਨਾ ਤਾਂ ਗੁਰੂ ਗੋਬਿੰਦ ਦਾ ਅੰਮ੍ਰਿਤ ਛਕਾਉਣ ਦੀ ਲੋੜ ਹੈਗੀ ਨਹੀਂ ਫਿਰ।
ਬਹੁਤੇ ਬਹੁਤੇ ਗਿਆਨੀ
ਜੇ ਹੁਣ ਨਾ ਦੁਨੀਆ ਜਾਗੀ, ਫਿਰ ਕਦ ਜਾਗੂਗੀ?
ਦੁਨੀਆ ਤਾਂ ਜਾਗੀ ਵੀ ਉਹ ਹੈ।
ਜੇ ਬਾਬਾ ਜੀ ਪਰਪੱਕ ਨਹੀਂ ਹੈਗੇ, ਫਿਰ ਇਹ ਗੱਲ ਕਹਿਣੀ ਬਣਦੀ ਤੀ ਇਹਨਾਂ ਨੂੰ ਵੀ ਨਿਹੰਗ ਸਿੰਘ
ਨਹੀਂ, ਇਹਨਾਂ ਮੇਰੀ ਗੱਲ ਸੁਣੋ, ਇਹ ਉਹਨੂੰ ਜ਼ਿਆਦਾ ਗੱਲ ਨੂੰ ਵਧਾਈਦਾ ਨਹੀਂ ਹੈ।
ਜਰਦਾ ਖਾਂਦੇ ਆ।
ਤੁਸੀਂ ਬੇਨਤੀ ਹੈ ਵੀ ਤੁਸੀਂ ਆਪਣਾ ਮਿਹਰ ਕਰੋ।
ਤੁਸੀਂ ਦੇਖੋ, ਜੇ ਗੁਰੂ ਗੋਬਿੰਦ ਨੇ ਆਮ ਅੰਮ੍ਰਿਤ ਛਕਿਆ, ਸਾਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ। ਨਹੀਂ, ਇਸ ਤੋਂ ਬਾਅਦ ਤੁਸੀਂ ਆਪਣਾ ਦੇਖੋ ਵੀ ਕਿਆ ਹੋਊਗਾ।
ਕਈ ਵਾਰੀ ਕੋਸ਼ਿਸ਼ ਕਰ ਲਈ। ਤੈਨੂੰ ਸੱਚੀ ਗੱਲ ਦੱਸਿਆ ਵੀ ਆਦਮੀ ਦਾ ਜਦ ਤੱਕ ਮੈਂ ਆਪਣਾ ਸਹੀ ਸਲਾਮਤ ਨਹੀਂ ਹੋ ਜਾਂਦਾ, ਜੇ ਫਰਜ਼ ਕਰੋ ਮੈਂ ਅੰਮ੍ਰਿਤ ਛਕ ਲੈਂਦਾ, ਮੇਰੀ ਇਹ ਕੁਰੀਤੀਆਂ ਮੇਰੇ ਚੋਂ ਨਿਕਲਦੀਆਂ ਨਹੀਂ ਹੈ, ਮੈਨੂੰ ਕਿਆ ਫਾਇਦਾ?
ਫਿਰ ਤੁਸੀਂ ਸੇਵਾ ਛੱਡੋ ਜੇ ਕੁਰੀਤੀਆਂ ਨਹੀਂ ਨਿਕਲਦੀਆਂ।
ਹਾਂ, ਫਿਰ ਪਾਸੇ ਰਹੋ।
ਜੇ ਕੁਰੀਤੀਆਂ ਨਹੀਂ ਨਿਕਲਦੀਆਂ, ਕੋਈ ਹੋਰ ਬੰਦਾ ਆਉਣ ਦੋ ਕੋਈ।
ਪ੍ਰਬੰਧਕ ਜ਼ਰੂਰੀ ਬਣਨਾ ਫਿਰ ਤੁਸੀਂ।
ਸੇਵਾ ਥੋੜਾ ਕਰਦਾ।
ਨਾ, ਨਾ, ਫਿਰ ਪ੍ਰਬੰਧਕ ਤਾਂ ਹੈਗੇ ਤੁਸੀਂ।
ਉਹ ਪ੍ਰਬੰਧਕ ਚਲਾਉਣ ਦਾ ਜਿਹੜਾ ਐਡਮਿਨਿਸਟ੍ਰੇਸ਼ਨ
ਸਹੀ ਤਰੀਕੇ ਨਾਲ ਰੱਖਣਾ ਸਕਦੇ ਤਾਂ ਕਮੇਟੀ 'ਚ ਬਣ ਸਕਦੇ ਆ।
ਹੁਣ ਮੇਰੀ ਗੱਲ ਸੁਣੋ, ਹੁਣ ਜਿਹੜੀ SGPC ਹੈ, ਉਹ ਤਾਂ ਪ੍ਰਬੰਧਕ ਚਲਾਉਂਦੀ ਹੈ।
ਪ੍ਰਬੰਧ ਵਾਸਤੇ ਹੁੰਦੀ ਹੈ। SGPC ਅੰਮ੍ਰਿਤ ਛਕਿਆ ਵਾ ਨਹੀਂ ਹੈ?
ਬੈਠ ਕੇ ਗੱਲ ਕਰ ਲਓ।
ਅੰਮ੍ਰਿਤ ਛਕਿਆ ਵਾ ਕਿ ਨਹੀਂ ਛਕਿਆ ਵਾ?
ਕਿਆ ਉਹ ਸਾਰੇ ਮੈਂਬਰਾਂ ਨੇ ਛਕਿਆ ਵਾ?
ਹਾਂ।
ਬਿਲਕੁਲ, ਬਿਲਕੁਲ।
ਉਹ ਦੇਖ ਲਓ ਬਾਈ। ਨਹੀਂ, ਨਹੀਂ, ਏਦਾਂ ਦੇ ਯਾਰ। ਇਹ ਗਲਤੀ ਕਰ ਰਹੇ ਹੋ।
ਬਾਬਾ ਜੀ, ਤੁਸੀਂ ਗਲਤ ਬੋਲੀ ਜਾਂਦੇ ਹੋ।
ਹੁਣ SGPC ਤੇ ਵੀ ਤੁਸੀਂ ਉਹ ਕਰ ਰਹੇ ਹੋ ਜੀ।
ਤੁਸੀਂ ਆਪਣਾ ਚਲੋ, ਜੇ ਇਹਨੇ ਫਰਜ਼ ਕੋਈ ਸ਼ਬਦ ਕਹਿ ਤਾ, ਇਹਦੇ ਕੰਨੀ ਤੇ ਮੈਂ ਤੁਹਾਡੇ ਮਾਫੀ।
ਹਾਂ,
ਬਾਬਾ ਜੀ, ਮਾਫੀ ਵਾਲੀ ਗੱਲ ਨਹੀਂ ਹੈਗੀ ਬਾਬਾ ਜੀ, ਮੇਰੀ ਤਾਂ ਮੇਰੀ ਇੱਕ ਗੱਲ ਤਾਂ ਸੁਣ ਲਓ।
ਮੇਰੀ ਗੱਲ ਸੁਣੋ। ਇੱਕ ਆਮ
ਚਲੋ ਬਾਬਾ ਜੀ, ਆਪਾਂ ਸਾਰੀਆਂ ਗੱਲਾਂ ਛੱਡੀਏ, ਮੇਰੀ ਇੱਕ ਬੇਨਤੀ ਸੁਣ ਲਓ। ਆਪਾਂ ਗੁਰੂ ਘਰ ਹੈਗਾ ਇੱਥੇ, ਤੁਸੀਂ ਇਹ ਗੱਲ ਮੰਨਦੇ ਹੋ ਨਾ, ਪਿੰਡ ਘੜੂਏ ਦੇ ਵਿੱਚ 70-80% ਬੰਦੇ ਬਾਹਰੋਂ ਆ ਕੇ ਰਹਿੰਦੇ ਨੇ, ਹੋਰ ਧਰਮਾਂ ਦੇ।
ਆਵਾਜ਼ ਮਾਰ ਕੇ ਆਓ।
ਰਹਿੰਦੇ ਆ ਨਾ?
ਆਪਾਂ ਗੁਰੂ ਘਰ ਤੋਂ ਬਾਹਰ ਕਹਿੰਦਾ ਮੈਂ ਗੱਲ ਰਹਿੰਦੇ ਆ ਨਹੀਂ।
ਹਾਂ।
ਜੇ ਕਿਸੇ ਨੇ ਆ ਕੇ ਕੋਈ ਬੇਅਦਬੀ ਕਰਤੀ, ਕੌਣ ਜ਼ਿੰਮੇਵਾਰ ਆ? ਬਾਬਾ ਜੀ ਕੋਈ
ਕਰ ਜੂਗਾ, ਅਸੀਂ ਤਾਂ ਬੈਠੇ ਭਾਈ ਸਾਹਿਬ ਸੀਸੀਟੀਵੀ
ਜਿੱਥੇ ਪਹਿਲਾਂ ਹੋਈਆਂ, ਜਿੱਥੇ ਪਹਿਲਾਂ ਗੁਰੂ ਘਰਾਂ 'ਚ ਹੋਈਆਂ, ਉਹ ਕਿਹੜਾ ਦੱਸ ਕੇ ਹੋਈਆਂ ਜੀ?
ਸੁਣ, ਜੇ ਉਹਨਾਂ 'ਚ ਉਸ ਤੋਂ ਬਾਅਦ ਕਿਆ ਫੇਰ ਰੁਕ ਗਈਆਂ?
ਇੱਥੇ ਪਹਿਲਾਂ ਵੀ ਹੋਈ ਹੈ ਜੀ।
ਅੱਛਾ, ਰੋਕਣੀਆਂ ਕਿਹਨਾਂ ਨੇ ਜੀ? ਲੈ ਰੋਕਣੀ ਆਇਆ
ਤੇ ਦੇਖਣਾ ਹੈ।
ਤੁਸੀਂ ਕਰਵਾਵੇਂ
ਜੇ ਆਦਮੀ ਥੋੜੀ ਫਰਜ਼ ਕਰ ਲਓ, ਮੈਂ ਕਹਿੰਦਾ ਵੀ ਮੈਂ ਚੋਰੀ ਨਹੀਂ ਹੋਣ ਦਿੰਦਾ।
ਨਹੀਂ ਹੋਣ।
ਉਸ ਦੇ ਬਾਵਜੂਦ ਵੀ ਮੇਰੀ ਚੋਰੀ ਹੋ ਜਾਂਦੀ, ਫੇਰ ਉਹ ਰੁਕ ਗਈ ਚੋਰੀ?
ਸੁਚੇਤ ਤਾਂ ਰਹੋਗੇ ਨਾ, ਤੁਹਾਡੇ ਘਰ 'ਚ ਕੋਈ ਡਾਕਾ ਮਾਰ ਲਵੇ, ਕੋਈ ਕੁਛ ਕਰ ਲਵੇ, ਸੁਚੇਤ ਤਾਂ ਰਹੋਗੇ ਨਾ, ਤਾਰਾ ਲਾਓਗੇ, ਕੁਛ ਨਾ ਕੁਛ ਤਾਂ ਕਰੋਗੇ ਨਾ। ਕੱਲ੍ਹ ਨੂੰ ਤੁਹਾਡੇ ਘਰੇ ਕੋਈ ਚੋਰੀ ਹੋ ਜਾਵੇ, ਤੁਸੀਂ ਕੁਛ ਨਾ ਕੁਛ ਤਾਂ ਆਪਣੇ ਪੈਰਲਲ ਲਈ ਕਰੋਗੇ।
ਜਿਹੜੇ ਤੁਹਾਡੇ ਬੇਟੇ ਉਹਨਾਂ ਨੂੰ ਛਕਾਓ, ਪਰ ਉਰੇ ਕਮੇਟੀ ਅੰਮ੍ਰਿਤ ਸਾਨੂੰ ਤਾਂ ਕੋਈ
ਆਪਣੇ ਘਰ ਚੋਂ ਬਣਾਓ, ਅੰਮ੍ਰਿਤਧਾਰੀਆਂ ਦੀ ਬਣਾਓ।
ਤੁਸੀਂ ਕਹਿ ਸਕਦੇ ਆ, ਤੁਸੀਂ ਉਹ ਅਗਲੇ ਨੂੰ ਐ ਕਹਿ ਦਿਓ ਭਾਈ ਅੰਮ੍ਰਿਤ ਛਕੋ।
ਫਿਰ ਅਸੀਂ ਹੋਰ ਕੀ ਕਹਿੰਦੇ?
ਕੰਪੈਲ ਨਹੀਂ ਕਰ ਸਕਦੇ।
ਲਓ।
ਬਿਲਕੁਲ, ਕਮੇਟੀ ਦਾ ਕੰਪੈਲ ਕਰ, ਬਿਲਕੁਲ, ਬਿਲਕੁਲ।
ਦੇਖੋ, ਅੰਮ੍ਰਿਤ ਤੁਸੀਂ
ਬਾਬਾ ਜੀ, ਕਮੇਟੀ ਛੱਡ ਸਕਦੇ ਆ।
ਕਮੇਟੀ ਛੱਡੋ ਫਿਰ।
ਆਪਸ਼ਨ ਤਾਂ ਹੈਗੀ ਆ।
ਨਹੀਂ, ਦੇਖੋ, ਇਹ ਜਿਹੜਾ ਗੁਰਦੁਆਰਾ ਪਹਿਲੀ ਕੀਤਾ ਹੈ, ਇਹ ਇੱਕ ਤਰ੍ਹਾਂ ਦਾ ਸੇਮ ਕੰਸਟਰਕਸ਼ਨ ਗੁਰਦੁਆਰਾ ਹੈ।
ਹਾਂਜੀ।
ਕੋਈ ਜਗ੍ਹਾ ਨਹੀਂ ਸੀ ਉਰੇ ਪਹਿਲਾਂ, ਗੁਰਦੁਆਰਾ ਹੈ ਨਹੀਂ ਥਾ।
ਠੀਕ ਹੈ ਜੀ।
ਸੱਚੀ ਗੱਲ ਦੱਸਾਂ?
ਹਾਂਜੀ।
ਕਿਸੇ ਕਾਰਨ ਕਰਕੇ ਇਹ ਗੁਰਦੁਆਰਾ ਬਣਿਆ।
ਹਾਂਜੀ।
ਕਿਸੇ ਨੇ ਜ਼ਮੀਨ ਡੋਨੇਟ ਕਰੀ ਉਰੇ।
ਹਾਂਜੀ।
ਸਮਝ ਗਏ? ਪਹਿਲਾਂ ਮਹਾਰਾਜਾ ਪ੍ਰਕਾਸ਼ ਵਾਲਾ ਡੋਨੇਟ ਕਰੀ। ਉਹ ਡੋਨੇਟ ਕਰਨ ਤੇ ਬਾਅਦ ਇਹ ਗੁਰਦੁਆਰਾ ਡਿਵੈਲਪ ਹੋ ਰਿਹਾ।
ਹਾਂਜੀ।
ਹੁਣ ਦਿਨ ਪਰ ਦਿਨ ਇਹਦਾ ਕੋਈ ਸਿਰਫ ਇੱਕ ਕਮਰਾ ਤਾ ਉਰੇ ਪਹਿਲਾਂ।
ਹਾਂਜੀ।
ਫਿਰ ਤੇਰੇ ਇੱਥੇ ਲੰਗਰ ਹਾਲ ਬਣ ਗਿਆ।
ਅਸੀਂ ਆਏ ਕਿ ਥੋੜੀ ਕਿ ਤੁਹਾਨੂੰ ਤਕਲੀਫ ਹੈ ਗੁਰਦੁਆਰਾ ਬਣੇ, ਅਸੀਂ ਕਿਹਾ ਇੱਕ ਵਾਰ।
ਨਾ, ਬਿਲਕੁਲ।
ਬਾਬੇ, ਸਾਨੂੰ ਖੁਸ਼ੀ ਆ, ਅੱਜ ਤਾਂ ਅੰਦਰਲੀ ਮਰਿਆਦਾ ਬਹਾਲ ਕਰਾਉਣ ਨੂੰ ਕਹਿੰਦੇ ਆ।
ਮਰਿਆਦਾ, ਮੇਰੀ ਗੱਲ ਸੁਣ, ਮਰਿਆਦਾ ਐ ਇਕੱਠ ਕਰਕੇ ਨਹੀਂ ਰਹੇ ਹੋਏ ਕਰਦੀ।
ਬਾਬਾ ਜੀ, ਇਕੱਲੇ ਬੰਦੇ ਨੂੰ ਤੁਸੀਂ ਸੁਣਦੇ ਨਹੀਂ, ਬਾਬਾ ਜੀ ਤਾਂ ਬੋਲ ਕੇ ਭਜਾ ਦਿੰਦੇ ਹੋ, ਕਹਿੰਦੇ ਇਹ ਤਾਂ ਮੈਂ ਹੀ ਬੋਲਣਾ।
ਮੇਰੀ ਗੱਲ ਸੁਣ, ਜਿਹੜੀ ਮਰਿਆਦਾ, ਦੇਖੋ, ਮਰਿਆਦਾ
ਬਾਬਾ ਜੀ ਕਿਹਾ ਨੀ ਮੇਰੀ ਤਾਂ ਬੋਲ ਮੈਂ ਤਾਂ ਹੀ ਬੋਲਣਾ।
ਸਾਡੇ ਸਿੱਖ ਧਰਮ 'ਚ ਆਹ ਹੈ ਵੀ ਤੁਸੀਂ ਕਿਸੇ ਨੂੰ ਕੰਪੈਲ ਨਾ ਕਰੋ, ਉਹਨੂੰ ਪਰਸੂ ਕਰੋ।
ਅਸੀਂ ਕਿ ਲੋਕਾਂ ਨੂੰ ਕਹਿੰਦੇ ਫਿਰ ਇਹ ਤਾਂ ਗਲੀਆਂ 'ਚ ਥੋੜੀ ਹੋਕਾ ਦਿੰਦੇ ਵੀ।
ਬਾਬਾ ਜੀ, ਗੁਰੂ ਘਰ ਚ ਆਏ ਆ ਬਾਬਾ, ਗੁਰੂ ਘਰ
ਕਰੋ ਵੀ ਭਾਈ
ਅਸੀਂ ਕੋਈ ਮੰਦਰ ਜਾ ਕੇ ਥੋੜੀ ਕਹਿ ਰਹੇ ਹਾਂ।
ਹੁਣ ਅਸੀਂ, ਮੇਰੀ ਗੱਲ ਸੁਣੋ।
ਬਾਬਾ ਜੀ, ਸਾਨੂੰ ਬਾਪੂ ਨੇ ਚੜ੍ਹ ਕੇ ਤਾਂ ਜਾਣਾ ਸਿਖਾਇਆ ਹੀ ਨਹੀਂ ਹੈਗਾ ਕਿਸੇ ਤੇ।
ਉਹ ਅਸੀਂ ਮੰਦਰ ਮਸੀਤਾਂ ਨੂੰ ਥੋੜੀ ਕਹਿ ਰਹੇ ਅੰਮ੍ਰਿਤ ਛਕੋ, ਅਸੀਂ ਤੇ ਗੁਰਦੁਆਰਾ ਕਮੇਟੀ ਨੂੰ ਕਹਿ ਰਹੇ
ਨਹੀਂ ਬਾਬਾ ਜੀ, ਕੋਈ ਜੇ ਕੋਈ ਪੈਸੇ ਦੀ ਗੱਲ ਆ ਬਾਪੂ ਜੀ, ਅਸੀਂ ਤੁਹਾਨੂੰ ਫ੍ਰੀ
ਨਾਲੇ ਹੋਰ ਹੈ ਜੀ। ਜਿਹੜੇ ਕਮੇਟੀ ਦੇ ਮੁਰਲੇ
ਸਾਰੇ ਗੁਰੂ ਘਰ 'ਚ ਦੋ ਬੰਦੇ ਅੰਦਰ 24 ਘੰਟੇ ਜ਼ਰੂਰ ਹੋਣੇ ਚਾਹੀਦੇ।
ਸਾਡਾ ਅਸੀਂ ਕੰਸਟਰਕਸ਼ਨ ਸਾਡੀ ਚੱਲ ਰਹੀ ਹੈ।
ਬਾਈ, ਬਾਬਾ ਜੀ ਕਹਿੰਦੇ ਸਾਨੂੰ ਨਹੀਂ ਚਾਹੀਦੇ, ਤੁਸੀਂ ਅਸੀਂ ਕਹਿੰਦੇ ਵੀ ਸਾਨੂੰ ਨਹੀਂ ਚਾਹੀਦੇ ਸਿੰਘ।
ਵੀ ਅੱਗੇ ਵੀ ਤੋਰਨੀ ਹੈ ਪੀੜ੍ਹੀ।
ਨਹੀਂ ਚਾਹੀਦਾ ਸਾਨੂੰ ਸਿੰਘ।
ਉਹ ਨਹੀਂ, ਸਿੰਘ ਸਾਡੇ ਰੱਖਿਆ ਵਾ।
ਰੱਖਿਆ ਹੋਇਆ। ਕੱਲ੍ਹ ਨੂੰ ਗੁਰੂ, ਕਿਉਂਕਿ ਇੱਥੇ ਬਾਹਰਲੇ ਜ਼ਿਆਦਾ ਰਹਿੰਦੇ, ਜੇ ਗੁਰੂ ਘਰ 'ਚ ਕੋਈ ਬੇਅਦਬੀ ਹੁੰਦੀ ਆ, ਆਹ ਬਾਬਾ ਜੀ ਜ਼ਿੰਮੇਵਾਰ ਨੇ। ਜੇ ਕੋਈ ਅੰਦਰ ਤੰਬਾਕੂ ਜਾਂ ਕੋਈ ਨਸ਼ਾ ਉਸ ਲੈ ਕੇ ਆਉਂਦਾ, ਇਹ ਬਾਪੂ ਅਸੀਂ ਦੇਖ ਲਏ, ਅਸੀਂ ਉਹ ਬੰਦੇ ਨੂੰ ਕੌਣ ਕਹਿੰਦੇ, ਬਾਪੂ ਦੋਨੇ ਜ਼ਿੰਮੇਵਾਰ ਨੇ।
ਹਾਂ।
ਮੇਰੀ ਗੱਲ ਸੁਣ, ਸਾਡਾ ਜਿਹੜਾ ਬੰਦਾ ਸੀ ਰੱਖਿਆ ਵਾ ਉਰੇ, ਉਹ ਦੇ 24 ਘੰਟੇ ਇਸ ਚੀਜ਼ ਦੀ ਉਹਦੀ ਨਿਗਰਾਨੀ ਚ ਰਹਿੰਦਾ।
ਬਾਪੂ ਜੀ, ਹੁਣ 20 ਆਉਂਦੇ ਨੇ ਦਿਹਾੜੀ 'ਚ, ਤੁਸੀਂ ਕਦੇ ਜੇਬਾਂ ਦੇਖਦੇ?
ਨਹੀਂ, ਉਹ ਅਸੀਂ ਕਿਸੇ ਨੂੰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣ ਲਓ।
ਉਹ ਬੋਲਣ ਦੀ ਲੋੜ ਨਹੀਂ, ਮੈਂ 24 ਘੰਟੇ ਉਰੀ ਹਾਂ। ਜੇ ਕਿਤੇ ਜਾਂਦੇ ਅਸੀਂ ਜਿੰਦਾ ਲਾ ਕੇ ਜਾਂਦੇ।
ਬਾਪੂ, ਮੈਂ ਸਾਰੀ ਦਿਹਾੜੀ ਦੇਖਦੇ ਆ। ਮੇਰੀ ਗੱਲ ਸੁਣੋ, ਜੇ ਅੰਦਰ ਕੋਈ ਬੇਅਦਬੀ ਕਰਨ ਵਾਲਾ ਗਿਆ, ਤੁਸੀਂ ਰੋਕ ਲਓਗੇ ਉਹਨੂੰ?
ਕਿੱਕਣਾ ਹੋ ਜੂਗੀ, ਐਂ ਦੱਸੋ।
ਜਿੱਕਣਾ ਪਹਿਲਾਂ ਹੋਈ ਹੈ,
ਅੱਜ ਇਹ ਥੋੜੀਆਂ ਹੋਈਆਂ ਨੇ।
ਜਿੰਦੇ ਵੀ ਟੁੱਟੇ ਆ, ਸਭ ਕੁਝ ਹੋਇਆ।
ਬਾਪੂ,
ਦੇਖੋ ਬਾਬਾ ਜੀ, ਤੁਸੀਂ ਪੜ੍ਹਦੇ ਨਹੀਂ ਹੈਗੇ, ਨਿਊਜ਼ਾਂ ਨਹੀਂ ਪੜ੍ਹਦੇ?
ਫਿਰ ਇਹ ਬਾਹਰ ਵਾਲੀ, ਅਸੀਂ ਬਾਹਰ ਦਾ ਅਸੀਂ ਠੇਕਾ ਲਿਆ ਵਾ ਵੀ ਅਸੀਂ ਬਾਹਰ ਚ ਨਾ ਹੋਵੇ।
ਵਾਹ ਜੀ ਵਾਹ, ਬਾਈ ਵਾਹ।
ਕਾਮਯਾਬ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਆਹ
ਹੁਣ ਜਿਹੜੇ ਬਾਹਰ ਦੇ ਗੁਰਦੁਆਰਾ
ਬਹੁਤ ਵਧੀਆ, ਇਹ ਸਿੱਖੀ ਸਰੂਪ ਸਾਂਭ ਕੇ ਤੁਸੀਂ ਬਹੁਤ ਵਧੀਆ ਬਹੁਤ ਵਧੀਆ ਗੱਲ ਹੈ।
ਤਾਂ ਮਰਿਆਦਾ ਪਤਾ ਇਹਨਾਂ ਨੂੰ ਸਾਰੀ। ਇਹਨਾਂ ਨੂੰ ਮਰਿਆਦਾ ਪਤਾ ਇਹਨਾਂ ਨੂੰ ਸਾਰੀ।
ਬਹੁਤ ਵਧੀਆ ਗੱਲ ਹੈ।
ਸਾਰੀ ਜ਼ਿੰਦਗੀ ਲੰਘ ਗਈ ਇਹਨਾਂ ਦੀ।
ਗੁਰੂ ਮਹਾਰਾਜ, ਕਿੰਨਾ ਪ੍ਰੇਮ ਆ ਤੁਹਾਡਾ, ਇਹ ਤੁਸੀਂ ਦੱਸ ਰਹੇ ਹੋ ਸੰਗਤ ਨੂੰ।
ਤੁਸੀਂ ਆਪਣਾ
ਇਹ ਸੰਗਤ ਨੂੰ ਤੁਸੀਂ ਕਰ ਹੀ ਰਹੇ ਆ ਮਹਾਰਾਜ, ਅਸੀਂ ਕਰ ਹੀ ਰਹੇ ਹਾਂ। ਬਹੁਤ ਵਧੀਆ ਸੰਗਤ ਨੂੰ ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਬਹੁਤ ਵਧੀਆ ਸੰਦੇਸ਼ ਦੇ ਰਹੇ ਹੋ।
ਗੁਰੂ ਗੋਬਿੰਦ
ਹੁਣ ਮਿਹਰ ਕਰੋ।
ਅਸੀਂ ਮੰਨੋ ਸਾਹਿਬ, ਕੋਈ ਕੁਛ ਨਹੀਂ ਹੋਵੇ।
ਬੱਚਿਆਂ ਲਈ ਬਹੁਤ ਵਧੀਆ ਸੰਦੇਸ਼ ਸੈੱਟ ਕਰ ਰਹੇ ਹੋ। ਵਾਹ ਜੀ ਵਾਹ।
ਸਾਨੂੰ ਮਨ ਕਿਵੇਂ
ਗੁਰੂ ਮਹਾਰਾਜ
ਮੈਂ ਗੁਰੂ ਗੋਬਿੰਦ ਸਿੰਘ ਦਾ ਕੌਣ ਹੁੰਨਾ?
ਬਾਬਾ ਪੁੱਤਰ
ਜਵਾਬ ਦਵਾਂ? ਮੈਂ ਤਾਂ ਜੁੱਤੀ ਦੇ ਬਰਾਬਰ ਵੀ ਨਹੀਂ ਉਹਨਾਂ ਦੀ।
ਗੁਰਦੁਆਰਾ ਪ੍ਰਬੰਧਕ ਕਮੇਟੀ
ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਇੱਥੇ ਲਿਆ ਰਹੇ ਹੋ।
ਵੀਰੇ, ਬਹਿਸ ਨਹੀਂ, ਜਿਹੜੀ ਮੁੱਦੇ ਦੀ ਗੱਲ ਆ, ਉਹ ਤਾਂ ਸਾਡੀ ਨਿਬੇੜੋ।
ਨਹੀਂ, ਇਹ ਫੌਜ ਕਿਹਨਾਂ ਦੀ ਹੈ ਜੀ? ਇਹ ਫੌਜ ਬਾਬਾ ਜੀ ਕਿਹਨਾਂ ਦੀ ਹੈ? ਇਹ ਕਿਹਨਾਂ ਦੀ ਪ੍ਰਗਟ ਕੀਤੀ ਹੋਈ ਫੌਜ ਹੈ ਜੀ? ਜੇ ਤੁਸੀਂ ਕਹਿੰਦੇ ਹੋ ਵੀ ਕੌਣ ਨੇ ਬਾਬਾ ਜੀ?
ਨਿਹੰਗ ਸਿੰਘ ਕੌਣ ਨੇ? ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨਹੀਂਗੇ?
ਉਹ ਸਾਰੇ ਨਿਹੰਗ ਸਿੰਘ ਤਾਂ ਨਹੀਂ ਹੈ।
ਸਾਰੇ ਜਿਹਨੇ ਬਾਣਾ ਪਾ ਲਿਆ।
ਨਹੀਂ, ਤੁਸੀਂ ਤਾਂ ਹੈਗੇ, ਜਿਹੜੀ ਆਮ ਜਨਤਾ ਸਾਰੀ ਨਿਹੰਗ ਸਿੰਘ ਹੈ।
ਅਸੀਂ ਨਹੀਂ ਕਿ ਇਹਨਾਂ ਨੇ ਗੱਲ ਸ਼ੁਰੂ ਕੀਤੀ।
ਬੰਦਾ ਓਵਰ ਏਜ ਹੁੰਦਾ, ਉਹਨੂੰ ਆਪਾਂ ਕਿੰਨਾ
ਫਿਰ ਇਹਨੂੰ ਕਹੇ ਛੱਡ ਕੇ ਪਰੇ ਹੋ।
ਵੀਰੇ, ਜਦੋਂ ਨਹੀਂ ਪਤਾ ਵੀ
ਨਹੀਂ, ਪ੍ਰਧਾਨਗੀਆਂ ਕਰ ਸਕਦੇ ਨੇ? ਓਵਰ ਏਜ ਨੇ ਤੇ ਪ੍ਰਧਾਨਗੀਆਂ ਕਰ ਸਕਦੇ ਨੇ? ਆਪਣੇ ਘਰ ਬੈਠਣ ਫਿਰ।
ਨਹੀਂ ਹੈਗੇ, ਤੁਸੀਂ ਕਾਹਨੂੰ ਐਵੇਂ ਗਾਹਾਂ ਗਾਹਾਂ ਗੱਲ
ਥੋੜੀ ਬੈਠਣਾ ਇੱਥੇ। ਮਾੜੀ ਗੱਲ ਕਹੀ ਹੈ ਇਹਨਾਂ ਨੂੰ।
ਵੀ ਉਹ ਮਾੜੀ ਗੱਲ ਨਹੀਂ ਵੀ ਨਿਹੰਗ ਸਿੰਘ ਜਰਦਾ ਖਾਂਦੇ ਆ।
ਉਹ ਨਿਹੰਗ ਸਿੰਘ, ਮੈਂ ਤੁਹਾਨੂੰ ਤਾਂ ਨਹੀਂ ਕਿਹਾ ਵੀ ਤੁਸੀਂ।
ਬਾਬੂ ਜੀ, ਕੌਣ ਹੈ, ਕੌਣ ਹੈ? ਨਿਹੰਗ ਸਿੰਘ ਹੀ ਆ ਅਸੀਂ।
ਚਲੋ ਕਹਿ
ਤੁਸੀਂ ਨਿਹੰਗ ਸਿੰਘ ਆ ਸਾਰੇ ਸਿਰ ਮੱਥੇ।
ਕਿੱਥੇ ਬਾਪੂ, ਤੂੰ ਤਾਂ ਕਹੀ ਜਾਂਦਾ ਜਰਦਾ ਖਾਂਦੇ ਆ।
ਹੱਦ ਹੋ ਗਈ ਤੇਰੇ ਵਾਲੀ।
ਵੀਡੀਓ ਆ ਬਾਬਾ ਜੀ ਸਾਡੇ ਵੀਡੀਓ, ਵੀਡੀਓ।
ਕੌਣ ਆਕੜ ਰਹੀ ਹੈ ਤੈਨੂੰ? ਮੈਂ ਇਹਨਾਂ ਨਾਲ ਆਰਾਮ ਨਾਲ ਗੱਲ ਕਰਦਾ, ਤੂੰ
ਮੇਰੀ ਗੱਲ
ਆਹ ਬਜ਼ੁਰਗਾਂ ਨੇ ਵੀ ਕਿਹਾ, ਕਹਿੰਦੇ ਤੁਸੀਂ ਆਪਦਾ ਹੱਲ ਕਰੋ, ਅਸੀਂ ਤਾਰ ਲਾਉਣੀ ਆ। ਕਹੀ ਨਾ ਨਹੀਂ ਤੁਸੀਂ ਬਾਪੂ?
ਕਹੀ ਹੈ ਭਾਈ, ਜਿਹੜਾ ਉਦੋਂ ਫੈਸਲਾ ਹੋਇਆ ਹੈ, ਜਿੱਦਾਂ ਪਹਿਲੇ ਦਿਨ।
ਫੈਸਲਾ ਤਾਂ ਅੱਜ ਹੋਣਾ ਜੀ, ਅੱਜ ਦਾ ਫੈਸਲਾ ਹੈ। ਫੈਸਲਾ ਤਾਂ ਅੱਜ ਹੋਣਾ, ਪੂਰੇ ਨਿਹੰਗ ਜਥੇਬੰਦੀਆਂ ਪਹੁੰਚੀਆਂ ਹੋਈਆਂ।
ਇਹ ਤੁਸੀਂ ਆਪਣੇ ਆਪ ਹੀ ਕਹੀ ਜਾਂਦੇ।
ਇਹ ਕਹਿੰਦੇ ਕਰ ਮੈਂ
ਤੁਸੀਂ ਸਾਂਝੀ ਜਗ੍ਹਾ 'ਚ ਤਾਰਾਂ ਕਿੱਦਾਂ ਲਾ ਸਕਦੇ ਹੋ ਤੁਸੀਂ?
ਪਿੰਡ ਵਾਲਿਆਂ ਨੂੰ ਸਲਾਹ ਲਈ, ਤੁਸੀਂ ਆਪਣੇ ਆਪ ਹੀ ਕਹੀ ਜਾਂਦੇ।
ਚਲੋ ਚਲੋ, ਇੱਕ ਵਾਰ ਕਹਿ ਦੇ ਹਰਦੇਵ ਸਿੰਘ
ਜੇ ਕੋਈ ਗਲਤੀ ਹੋ ਗਈ, ਮਾਫ ਕਰਨਾ।
ਚੱਲ ਬਸ, ਬਸ, ਹੋਰ ਠੀਕ ਹੈ।
ਚਲੋ ਕੋਈ ਨਹੀਂ।